ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਪੋਡਕਾਸਟ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਸ਼ਾਨ ਪਿੰਡ ਮਿੱਡੂਮਾਨ। ਮਿੱਡੂਮਾਨ ਪਿੰਡ ਦੇ ਵਿੱਚ ਆਪਾਂ ਮਿੱਤਰੋ ਇਸ ਟਾਈਮ ਮੌਜੂਦ ਆ। ਵੀਰ ਜੀ ਇੱਧਰ ਨੂੰ ਆ ਜਾਓ ਮਾੜਾ। ਮਿੱਡੂਮਾਨ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਮੈਂ ਸਰਦਾਰ ਬਲਦੇਵ ਸਿੰਘ ਸਰਪੰਚ ਡੈਰੀ ਫਾਰਮ ਦੇ ਉੱਤੇ ਮੌਜੂਦ ਆ ਇਸ ਟਾਈਮ। ਜਿਸ ਫਾਰਮ ਦੇ ਉੱਤੇ ਆਪਾਂ ਮੌਜੂਦ ਆ, ਇੱਥੋਂ ਆਪਾਂ ਚਵਾਈ ਕਰਾਈ ਜਾਂਦੇ ਆ ਮਿੱਤਰੋ। ਤੁਹਾਨੂੰ ਪਤਾ ਹੀ ਆ ਕਿ ਕੱਲ ਦੀ ਆਪਾਂ ਸ਼ੁਰੂ ਕੀਤੀ ਹੋਈ ਆ, ਪੰਜ ਤਰੀਕ ਦੀ ਸ਼ਾਮ ਨੂੰ ਆਪਾਂ ਮਹੀਆਂ ਜਿਹੜੀਆਂ ਖਾਲੀ ਕੀਤੀਆਂ ਸੀ ਤੇ ਛੇ ਤਰੀਕ ਦੀ ਸਵੇਰ ਦੇ ਆਪਾਂ ਤੁਹਾਨੂੰ ਪਹਿਲੀ ਚਵਾਈ ਵਿਖਾਈ ਆ। ਫਾਈਨਲ ਚਵਾਈ ਦਾ ਰਿਜ਼ਲਟ ਹਜੇ ਆਉਣਾ ਬਾਕੀ ਆ ਤੇ ਆਪਾਂ ਮੰਨ ਲਾ ਤੁਸੀਂ ਇਸ ਵੀਡੀਓ ਤੋਂ ਬਾਅਦ ਜਿਹੜੀ ਚਵਾਈ ਤੋਂ ਬਾਅਦ ਹੀ ਆਪਾਂ ਵੀਡੀਓ ਬਣਾ ਰਹੇ ਆ ਸਵੇਰ ਦੇ ਟਾਈਮ ਦੇ ਉੱਤੇ। ਖੱਬੀਆਂ ਸੱਜੀਆਂ ਪਾਸੇ ਬੈਠੇ ਹੋਏ ਆਪਣੇ ਨਾਲ ਜਿਹੜੇ ਭਰਾ ਸਾਰੇ ਆਪਣੇ, ਇਹ ਬਾਈ ਸਰਬਲਦੇਵ ਸਿੰਘ ਸਰਪੰਚ ਦੇ ਬੇਟਾ ਜੀ ਆ ਜੋ ਫੋਰਨ ਕੰਟਰੀ ਦੇ ਵਿੱਚ ਸਥਿਤ ਆ। ਤੇ ਇੱਧਰਲੇ ਪਾਸੇ ਪੋਤਰਾ ਜੀ ਹੈ ਨਾ? ਹਾਂ, ਇਹ ਪੋਤਰਾ ਜੀ ਬਾਈ ਦੇ ਇੱਧਰਲੇ ਪਾਸੇ ਆਪਣੇ ਨਾਲ ਸਥਿਤ ਆ। ਤੇ ਆਪਣੇ ਨਾਲ ਹੈਗਾ ਵਾ ਸਰਦਾਰ ਬਲਦੇਵ ਸਿੰਘ ਸਰਪੰਚ ਤੇ ਇੱਧਰਲੇ ਪਾਸੇ ਬਾਈ ਸੋਨੀ ਆ ਜਿਹੜਾ ਇਸ ਬਾਈ ਦੇ ਘਰ ਦੇ ਵਿੱਚ ਵੀਹ ਸਾਲ ਤੋਂ ਨਾਲ ਜੁੜਿਆ ਹੋਇਆ ਤੇ ਇੱਧਰਲੇ ਪਾਸੇ ਪਰਦੇਸੀ ਭਰਾ ਵਾ, ਇਹ ਪੰਜ ਸਾਲ ਤੋਂ ਜੁੜਿਆ ਹੋਇਆ। ਗੱਲ ਇਹ ਆ ਵੀ ਕਿਉਂਕਿ ਸਾਰਿਆਂ ਭਰਾਵਾਂ ਦਾ ਜ਼ਿਕਰ ਕਰਨਾ ਇਸ ਕਰਕੇ ਸਮਝਿਆ ਮੈਂ ਲਾਜ਼ਮੀ ਵੀ ਆਪਣਾ ਪਰਿਵਾਰ ਆ ਤੇ ਆਪਾਂ ਪਰਿਵਾਰ ਦਾ ਜ਼ਿਕਰ ਇਕੱਲੇ ਇਕੱਲੇ ਦਾ ਕਰੀਏ। ਆਓ ਕਰਦੇ ਆਪਾਂ ਪੋਡਕਾਸਟ ਦੀ ਸ਼ੁਰੂਆਤ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਕੱਲਾ ਕੱਲਾ ਜਾਨਵਰ ਵਿੱਚ ਹੋਊਗਾ ਤੇ ਕੱਲੇ ਕੱਲੇ ਜਾਨਵਰ ਦੀ ਡਿਟੇਲ ਹੋਊਗੀ। ਵੀਡੀਓ ਨਾਲ ਵੇਖਿਓ, ਸਕਿਪ ਨਾ ਕਰਿਓ। ਜੇਕਰ ਵੀਡੀਓ ਚੰਗੀ ਲੱਗੀ ਆ ਤਾਂ ਫਿਰ ਆਪਣੇ ਸੱਜਣਾ ਮਿੱਤਰਾਂ ਤੋਂ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਭਰਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਬਲਦੇਵ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ ਬਾਈ ਜੀ, ਤੁਹਾਡਾ ਵੀ ਬਹੁਤ ਸ਼ੁਕਰੀਆ ਜੀ।
ਠੀਕ ਹੈ ਜੀ। ਅੱਛਾ ਬਲਦੇਵ ਬਾਈ, ਪਹਿਲਾਂ ਇੱਕ ਗੱਲ ਲਾ ਲਓ ਦੋ ਮਿੰਟ, ਆਪਾਂ ਕਿੰਨੇ ਸੰਨ ਤੋਂ ਇਸ ਕਿੱਤੇ ਦੇ ਨਾਲ ਜੁੜ ਗਏ ਸੀ?
ਇਹ ਜੀ ਗਿਆਰਾਂ ਤੋਂ ਜੁੜੇ ਹੋਏ ਆ ਜੀ, ਅਸਲ ਤਾਂ ਸੱਤ ਤੋਂ ਹੀ ਹੈ।
ਗਿਆਰਾਂ ਸੱਤ ਤੋਂ ਹੀ ਹੈ ਜੀ।
ਹਾਂ, ਤੇ ਬਾਅਦ ਪਰ ਗਿਆਰਾਂ 'ਚ ਤਾਂ ਫਿਰ ਜੰਮ ਸ਼ੁਰੂਆਤ ਜਾਣ ਲੱਗ ਪਏ ਵੱਡੇ ਮੇਲਿਆਂ 'ਤੇ ਜੀ।
ਵੱਡੇ ਮੇਲਿਆਂ ਦੇ, ਮੰਨ ਲਓ ਗਿਆਰਾਂ ਦੇ ਵਿੱਚ ਪਹਿਲਾ ਮੇਲਾ ਸੀਗਾ
ਹਾਂ ਜੀ, ਸੱਤ ਦੇ ਵਿੱਚ ਜਦੋਂ ਸ਼ੁਰੂ ਹੋਇਆ ਉਦੋਂ ਫਿਰ ਛੋਟੇ ਮੇਲੇ ਜ਼ਿਲ੍ਹਾ ਮੇਲਿਆਂ ਦੇ ਵਿੱਚ ਸ਼ੁਰੂ ਕੀਤਾ ਕੰਮ ਜੀ।
ਜੀ। ਜੀ, ਤੇ ਗਿਆਰਾਂ ਦੇ ਵਿੱਚ ਆਪਾਂ ਵੱਡੇ ਮੇਲਿਆਂ ਦੇ ਵਿੱਚ ਜੀ ਮੁਕਤਸਰ ਤੋਂ, ਉੱਥੋਂ ਫਿਰ ਚੈਂਪੀਅਨ ਸੀ
ਹਾਂ, ਵੱਡੇ ਮੁਕਤਸਰ ਤੋਂ ਜੀ। ਹਾਂ, ਚੈਂਪੀਅਨ ਮੱਝ ਜੀ ਜਿਹੜੀ ਨੀਲੀ ਰਾਵੀ ਚੈਂਪੀਅਨ ਬਣੀ ਅਤੇ ਉਹ ਮੱਝ ਆਪਾਂ ਉੱਥੋਂ ਉਸ ਟਾਈਮ ਖਰੀਦੀ ਸੀਗੀ।
ਜੀ। ਕੀ ਬਾਤ ਹੈ ਜੀ, ਕੀ ਬਾਤ। ਅੱਛਾ ਬਾਈ ਸਰਪੰਚ, ਮੰਨ ਲਓ ਫਿਰ ਇਹ ਜਿਹੜਾ ਸ਼ੌਂਕ ਸੀਗਾ ਆਪਣੇ ਮਾਤਾ ਪਿਤਾ ਨੂੰ ਵੀ ਪਹਿਲਾਂ ਸੀਗਾ?
ਇੱਕ ਜੀ ਜਿਹੜੋ ਅਸੀਂ ਜਿਹੜਾ ਸ਼ੌਂਕ ਪਿਆ ਸਾਨੂੰ ਪਾਇਆ ਹੀ ਮਾਤਾ ਪਿਤਾ ਨੇ, ਸਾਡਾ ਨਾਲ ਖੇਤੀ ਦਾ ਧੰਦਾ ਸੀ ਪਤਾ ਜਨ, ਉਹਦੇ 'ਚ ਵੀ ਸਾਨੂੰ ਬੜਾ ਮਤਲਬ ਸੇਧ ਮਿਲੀ, ਜੋ ਬਹੁਤ ਵਧੀਆ ਤਰੱਕੀ ਸਾਨੂੰ ਉਹਦੇ 'ਚ ਵੀ ਮਿਲੀ, ਖੇਤੀ 'ਚ ਵੀ ਜਿੰਨੀ ਕੁ ਸੀਗੀ, ਚਲੋ ਟਾਈਮ ਪਾਸ ਕਰਦੇ ਸੀ।
ਮਾਤਾ ਪਿਤਾ ਜੀ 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 ਜੀ
ਉਹ ਤੋਂ ਬਾਅਦ ਜਿਹੜੀ ਸਾਡੀ ਮਾਤਾ ਸੀ ਅਤੇ ਉਹਨਾਂ ਨੂੰ ਘਰੇ ਫਿਰ ਜੇ ਕਹਿੰਦੇ ਜੇ ਘਰ ਦਾ ਸਹਿਯੋਗ ਆ, ਜੇ ਘਰ ਬੁੜੀਆਂ ਦੇ ਨਾਲ ਹੁੰਦਾ ਜੀ, ਅਤੇ ਉਹਨਾਂ ਨੂੰ ਪਸ਼ੂਆਂ ਦਾ ਬਹੁਤ ਸ਼ੌਂਕ ਸੀ।
ਜੀ ਜੀ
ਜਿਹੜੀ ਸੱਚ ਦੱਸਣ ਲੱਗਾ, ਉਸ ਟਾਈਮ ਸਾਡੀ ਮਾਤਾ ਛੱਜਾਂ ਨਾਲ ਛੱਟ ਕੇ ਤੂੜੀ ਪਾਉਂਦੀ ਸੀ ਪਸ਼ੂਆਂ ਨੂੰ,
ਜੀ, ਕੀ ਬਾਤ ਜੀ, ਸ਼ੌਂਕ ਸੀ ਮੈਂ ਹੂੰ
ਸ਼ੌਂਕ ਸ਼ੌਂਕ ਸੀ। ਹਾਂਜੀ ਹਾਂ। ਅਤੇ ਉਸ ਤੋਂ ਫਿਰ ਨਾਲ ਜੁੜਦੇ ਜੁੜਦੇ ਸਾਨੂੰ ਜਿਹੜੀ ਉਹ ਮੇਲੇ ਵਾਲੀ ਰਾਤ ਵੀ ਗੱਲ ਕੀਤੀ ਸੀ ਬਾਈ ਜੀ, ਇਹ ਸੱਚਾਈ ਹੈ, ਸਾਨੂੰ ਇਹਦਾ ਕੋਈ ਨਹੀਂ ਸੀ।
ਜੀ ਜੀ
ਆਪਦਾ ਖੇਤੀ ਦੇ ਘਰੇ ਪਸ਼ੂ ਦੁੱਧ ਨੂੰ ਰੱਖੇ ਹੁੰਦੇ ਸੀ, ਬੰਦੇ ਪੰਜ ਚਾਰ ਕੰਮ ਵਾਲੇ ਹੁੰਦੇ ਸੀ ਨਾ ਜੀ।
ਜੀ।
ਤੇ ਉਸ ਤੋਂ ਬਾਅਦ ਜਦੋਂ ਡਾਕਟਰ ਸਾਹਿਬ ਸੰਧੂ ਸਾਹਿਬ ਆਏ ਜੀ, ਸਾਡੇ ਵੈਸੇ ਹੀ ਬੰਦੇ ਬੈਠੇ ਸੀਗੇ, ਕੋਈ ਇਹ ਇਹ ਨਹੀਂ ਸੀ ਵੀ ਉਹ ਪਸ਼ੂਆਂ ਕਰਕੇ ਆਏ ਸੀ।
ਜੀ
ਤੇ ਮੇਰੇ ਜਦੋਂ ਬਾਹਰ ਨਿਕਲਣ ਲੱਗੇ, ਗੱਡੀਆਂ ਕੱਢਣ ਲੱਗੇ, ਆ ਕਹਿੰਦੇ ਯਾਰ ਤੁਹਾਡੇ ਵੀ ਝੋਟੀਆਂ ਜਿਹੜੀਆਂ ਖੜੀਆਂ ਹੋਣੀਆਂ, ਤੁਹਾਨੂੰ ਮੇਲਿਆਂ ਮੁੱਲਿਆਂ ਦਾ ਸ਼ੌਂਕ ਹੈ ਤੇ ਆਪਾਂ ਨੂੰ?
ਜੀ ਜੀ।
ਤੇ ਅਸੀਂ ਇਹੋ ਜਿਹੇ ਨਹੀਂ, ਸਾਨੂੰ ਮੇਲੇ ਮੁੱਲਿਆਂ ਦਾ ਨੌ ਸ਼ੌਂਕ ਆ।
ਵੀ ਨਹੀਂ ਸੋ ਜੀ
ਉਹਨਾਂ ਨੇ ਸਾਨੂੰ ਬਿਆਂ ਕਹਿੰਦੇ ਯਾਰ ਤੁਸੀਂ ਆਇਓ ਮੇਲੇ ਤੇ।
ਜੀ
ਫਿਰ ਅਸੀਂ ਚਾਹੇ ਕੋਈ ਨਾ, ਇਹ ਕਹਿੰਦਾ ਇਹ ਨਾ ਵੀ ਤੁਸੀਂ ਆਓ ਉਹਨਾਂ ਤੇ ਜ਼ਰੂਰ ਆਇਓ।
ਜੀ
ਨਾਲੇ ਆਪ ਉਸ ਮੇਲੇ ਤੇ ਉਦੋਂ ਉਸ ਟਾਈਮ ਹਾਜ਼ਰ ਨਹੀਂ ਸੀ ਉਹ।
ਜੀ
ਤੇ ਅਸੀਂ ਲੈ ਗਏ ਜੀ, ਸਾਨੂੰ ਮਲਤਾਰ ਸਿੰਘ ਮਾਲੇ ਨੇ ਉਦੋਂ ਅਕਾਲੀ ਦਲ 'ਚ ਇਹ ਨਾਲੇ ਇਹਨਾਂ ਨੇ ਸਾਨੂੰ ਉਦੋਂ ਸੀ ਟਰੋਫੀ ਤੇ ਦਿੱਤਾ ਸਰਟੀਫਿਕੇਟ।
ਜੀ
ਸਾਡੀ ਝੋਟੀ ਪ- ਮੋਹਰਾ ਦੀ ਪਹਿਲੇ ਨੰਬਰ ਤੇ ਆਈ ਤੇ ਵੈੜ ਦੂਜੇ ਨੰਬਰ ਤੇ ਆਈ ਇੱਕ ਤੇ ਇੱਕ ਵੈੜ ਅਮਰੀਕਨ ਗਾਂ ਗਾਂ ਸੀ, ਉਦੋਂ ਵੀ ਆਈ।
ਜੀ ਜੀ
ਉੱਥੋਂ ਫਿਰ ਜਦੋਂ ਸਾਨੂੰ ਫੋਟੋ ਫਾਟੋ ਲੱਥੀਆਂ, ਉੱਥੋਂ ਫਿਰ ਸ਼ੌਂਕ ਜਾਗ ਪਿਆ।
ਜੀ। ਅੱਛਾ ਅੱਛਾ। ਜੀ
ਫਿਰ ਅਸੀਂ ਹਰੇਕ ਮੇਲੇ ਤੇ ਜਾਣ ਲੱਗ ਪਏ।
ਜੀ
ਫਿਰ ਉਸ ਤੋਂ ਬਾਅਦ ਜਦੋਂ ਫਿਰ ਨੀਲੀ ਰਾਵੀ ਜਿਹੜੀ ਆਪਣੀ ਸ਼ੁਰੂ ਤੋਂ ਆਈ, ਫਿਰ ਜਦੋਂ ਇਹਦਾ ਨਾਂ ਵੀ ਚੱਲਿਆ ਵੀ ਨੀਲੀ ਰਾਵੀ ਦੀ ਮੱਝ ਲੈਣੀ ਚਾਹੀਦੀ, ਫਿਰ ਅਸੀਂ ਜੀ ਇਹ ਤਾਂ ਹੈ ਨਹੀਂ ਕੋਈ ਬਾਹਲਾ ਆਪਾਂ ਅਮੀਰਾਂ ਦੀ ਗੱਲ ਕਰਦੇ ਹਾਂ ਵੀ ਜਦੋਂ ਸ਼ੌਂਕ ਸੀਗਾ ਤੇ ਔਖੇ ਸੌਖੇ ਹੋ ਕੇ ਮੈਂ ਵੀ ਦੋ ਲੱਖ ਸੱਠ ਹਜ਼ਾਰ ਰੁਪਏ ਦੀ ਉਦੋਂ ਅਸੀਂ ਖਰੀਦੀ।
ਜੀ ਜੀ ਜੀ
ਤੇ ਅੱਜ ਉਹਦੇ ਜਿਹੜਾ ਜਾਗ ਲੱਗੀ ਹੈ ਜੀ, ਉਸੇ ਮੱਝ ਤੋਂ ਲੱਗੀ ਆ।
ਖਰੀਦੀ ਜੀ। ਹੂੰ
ਉਹ ਤਿੰਨ ਮੇਲੇ ਉਹ ਜਿੱਤੀ ਸੀ ਜੀ ਫਸਟ ਹੀ, ਤੇ ਆਹ ਝੋਟੀ ਦੱਸਿਆ ਵੀ ਤਿੰਨ ਹੀ ਇਹ ਜਿੱਤ ਗਈ, ਚਾਰ ਜਿੱਤ ਗਈ ਸਾਨੇ ਬਟਾਲੇ ਵਾਲੇ।
ਜੀ ਹਾਂਜੀ ਜੀ।
ਤੇ ਇਹਦੀਆਂ ਕੱਟੀਆਂ ਵੀ ਜਿੱਥੇ ਜਿੱਥੇ ਗਈਆਂ ਸਾਰਿਆਂ ਨੂੰ ਪਤਾ ਹੀ ਹੈ ਜੀ।
ਕਿਆ ਬਾਤ ਹੈ।
ਹਾਂਜੀ,
ਤੇ ਅੱਛਾ ਬਲਦੇਵ ਬਾਈ, ਮੰਨ ਲਓ ਤੁਸੀਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਪਹਿਲਾ ਮੇਲਾ ਜਿੱਤਿਆ, ਉਦੋਂ ਬਾਅਦ ਫਿਰ ਉਹ ਮੈਂ ਜਿਹੜੀ ਤੁਸੀਂ ਪਰਚੇਸ ਕੀਤੀ ਦੋ ਲੱਖ ਸੱਠ ਹਜ਼ਾਰ ਵਾਲੀ ਜਿਹੜੀ।
ਉਹ ਤੁਹਾਨੂੰ ਦੱਸਦੇ ਹਾਂ ਜੀ, ਸਾਡੇ ਕੋਲ ਦੋ ਮੱਝਾਂ ਲੈ ਕੇ ਗਏ ਸੀ, ਇੱਕ ਮੋਹਰਾ ਦੀ ਝੋਟੀ ਤੇ ਇੱਕ ਉਹ ਮੱਝ ਧੰਨਾ ਸ਼ਹੀਦ ਤੋਂ ਦਰਸ਼ਨ ਸਿੰਘ ਜੀ, ਸਾਡਾ ਮਿੱਤਰ ਵੀ ਉਹ ਤੇ ਪਿੰਦਾ ਬਾਈ, ਉਹ ਵੀ, ਉਹ ਦੋਵੇਂ ਆ ਗਏ।
ਜੀ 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 ਹਾਂ ਜੀ
ਉਹ ਕਹਿੰਦੇ ਯਾਰ ਤੁਹਾਡੇ ਕੋਲੇ ਵੀ ਝੋਟੀਆਂ ਤਿੰਨ ਚਾਰ ਹੈਗੀਆਂ ਤੇ ਤੁਸੀਂ ਇੱਕ ਸਾਨੂੰ ਦੇ ਦਿਓ।
ਜੀ ਜੀ
ਅਸੀਂ ਇਹ ਮਨ ਬਣਾ ਲਿਆ, ਬੱਚੇ ਬਾਹਰ ਦੀ ਤਿਆਰੀ ਕਰੀ ਜਾਂਦੇ ਸੀਗੇ, ਅਸੀਂ ਕਿਹਾ ਚਲੋ ਫਿਰ ਆਪਣੇ ਕੋਲ ਹੁਣ ਬੱਚੇ ਤਿਆਰ ਆ, ਮੱਝ ਹੀ ਦੇ ਦਿੰਦੇ ਆ।
ਜੀ ਜੀ
ਤੇ ਉਹ ਫਿਰ ਮੱਝ ਉਹਨਾਂ ਨੂੰ ਦਿੱਤੀ। ਅੱਜ ਵੀ ਉਹਦੇ ਘਰੇ ਖੜੀ ਆ, ਉਹਨੇ ਉਸੇ ਟਾਈਮ ਪੰਦਰਾਂ ਦਿਨਾਂ ਬਾਅਦ ਬਟਾਲੇ ਮੇਲੇ ਤੇ ਪਾਈ ਸੀ ਤੇ ਲੱਖ ਰੁਪਈਆ ਪ੍ਰਾਈਜ਼ ਲੈ ਕੇ ਆਈ ਸੀ ਮੱਝ।
ਜੀ।
ਤੇ ਉਦੋਂ ਉਹਦੇ ਕੱਟੀ ਮਗਰ ਸੀ ਦੁੱਧ ਚੁੰਗਦੀ, ਤੇ ਇਹ ਵੀ ਨਾਲ ਨਾਮ ਲੈ ਕੇ ਆਈ ਸੀ ਉੱਥੇ ਜੀ, ਕੱਟੀ ਹੈਗੇ।
ਕਿਆ ਬਾਤ ਜੀ। ਕੱਟੀ ਵੀ ਕੱਟੀ ਵੀ ਜੀ। ਠੀਕ ਠੀਕ ਹੈ ਜੀ। ਤੇ ਅੱਛਾ ਜੀ, ਮੰਨ ਲਓ ਹੁਣ ਆਪਣੇ ਕੋਲ ਕਿੰਨੇ ਜਾਨਵਰ ਜਿਹੜੇ ਨੀਲੀ ਰਾਵੀ ਦੇ ਇਸ ਟਾਈਮ ਮੌਜੂਦ ਹੋਣਗੇ? ਮੇਰੇ ਹਿਸਾਬ ਨਾਲ ਹੋਣਗੇ ਸੱਤ ਅੱਠ ਹੈਗੇ।
ਮੈਂ ਸੱਤ ਅੱਠ ਹੈਗੇ ਜੀ।
ਦੁੱਧ ਵਾਲੀਆਂ ਮਈਆਂ ਜਿਹੜੀਆਂ ਤਿੰਨੇ ਚੈਂਪੀਅਨ ਨੰਬਰ ਮਈਆਂ ਹੀ ਹੈ ਨਾ
ਨੰਬਰ ਇੱਕ ਜੀ ਆਪਾਂ ਇਹ ਕਹਿੰਦੇ ਵੀ ਸਾਰੀਆਂ ਮੱਝਾਂ ਦੀ ਮੈਂ ਚਵਾਈ ਕਰਾਈ ਹੈ, ਕੋਈ ਐ ਨਹੀਂ ਵੀ ਇਕੱਲੇ ਆਪਾਂ ਐ ਵੀ ਇੱਕ ਇਕੱਲੀ ਇਹ ਜਿਹੜੀ ਝੋਟੀ ਇਸ ਕਾਰਨ ਰਹਿ ਗਈ, ਇਹ ਉਸ ਟਾਈਮ ਤੇ ਨਹੀਂ ਆਈ ਮੇਲੇ ਵਾਲੇ ਤੇ ਜਾਂ ਕਿਵੇਂ ਸੀ।
ਜੀ। ਹਾਂਜੀ ਜੀ ਜੀ
ਇਹ ਆਪਾਂ ਐ ਨਹੀਂ ਕਹਿੰਦੇ ਯਾਰ ਬਾਈ ਇਹਦੇ ਮੈਂ ਦੇ ਥੱਲੇ ਦੁੱਧ ਜ਼ਿਆਦੇ ਹੈ, ਬਾਈ ਕਿਲੋ ਤੱਕ ਵੀ ਤੁਹਾਨੂੰ ਤੱਕ ਚੋਇਆ, ਵੀਹ ਤੱਕ ਵੀ, ਇਹਦਾ ਵੀਹ ਦੀ ਚਵਾਈ ਹੋਈ ਹੈ।
ਜੀ ਹਾਂ ਚੋ ਜੀ ਜੀ
ਇੱਕ ਹੋਰ ਮੋਹਰਾ ਦੀ ਮੱਝ ਸੀ, ਉਹਨਾਂ ਦੇ ਵੀਹ ਵੀਹ ਕਿਲੋ ਚਵਾਈ ਕਰੀ। ਇੱਕ ਮਹਿਮੂ ਵਾਲੇ ਪਿੰਡ ਤੋਂ ਲੈ ਕੇ ਗਏ ਆਪਾਂ ਤੋਂ ਮੱਝ ਝੋਟੀ ਕਾਲੀ, ਠੀਕ ਹੈ, ਉਹ ਮਨੱਤੀ ਦੀ ਸੀ, ਆ ਕੱਟੀ ਆ ਉਹਦੀ।
ਠੀਕ ਠੀਕ ਹੈ ਜੀ। ਠੀਕ ਹੈ ਜੀ, ਆ ਕੱਟੀ ਉਸੇ।
ਹਾਂ, ਉਹ ਤੱਕ ਮਤਲਬ ਆਪਣੇ ਡਾਕਟਰ ਬਿਣਗ ਚਾਰਾਂ ਪੰਜਾਂ ਬੰਦਿਆਂ ਨੇ ਸਿਫਾਰਸ਼ ਕਰਕੇ ਜਿਹੜੀ ਤੁਸੀਂ ਪਹਿਲਾਂ ਬੋਲੀ ਸੀ, ਉਹ ਆਂਹਦੇ ਯਾਰ ਸਾਨੂੰ ਵੀ ਇੱਕ ਪੱਸੀ ਦੇ ਦਿਓ, ਤੇ ਅਸੀਂ ਫਿਰ ਇਹਦੀ ਮਾਂ ਉਹਨਾਂ ਨੂੰ ਦੇਤੀ।
ਹਾਂ ਹਾਂਜੀ ਜੀ।
ਮਹਿਮੂਆਣੇ ਪਿੰਡ ਹੁਣ ਤਿਆਰ ਆ, ਸ਼ਾਇਦ ਉਹਦੀ ਚਵਾਈ ਉਹਨਾਂ ਨੇ ਕਰਾਉਣੀ ਹੈ।
ਠੀਕ ਹੈ ਜੀ, ਠੀਕ ਹੈ। ਉਹ ਮੈਂ ਦੀ ਠੀਕ ਹੈ ਮੈਂ ਜੀ ਜੀ ਠੀਕ ਹੈ ਜੀ।
ਹਾਂ, ਉਹ ਮੈਂ ਇਹਦੀ ਚਵਾਈ ਕਰਾਉਣੀ ਹੈ, ਇਹ ਮਨੱਤੀ ਦੀ ਸੀਗੀ। ਤੇ ਇਸੇ ਕਰਕੇ ਬਈ ਜਿਹੜੀ ਆਪਾਂ ਕੋਈ ਗਲਤ ਜਾਂ ਝੂਠ ਬੋਲਾਂਗੇ, ਉਹ ਥੋੜ੍ਹਾ ਚਿਰ ਚੱਲਦਾ, ਠੀਕ ਹੈ,
ਉਹ ਥੋੜਾ ਜਿਹਾ ਚੱਲਦਾ ਬਿਲਕੁਲ ਜੀ। ਜਿਹੜੀ ਕਿਰਤ ਆ ਨਾ ਜੀ, ਮੰਨ ਲਓ ਮਿਹਨਤ ਦੀ ਕਿਰਤ ਆ ਜਿਹੜੀ, ਉਹ ਇੱਕ ਨਾ ਇੱਕ ਦਿਨ ਬੂਰ ਜ਼ਰੂਰ ਲਾਉਂਦੀ, ਟਾਈਮ ਲੱਗਦਾ ਜੇ ਆਪਾਂ ਕਹੀਏ।
ਟਾਈਮ ਲੱਗਦਾ। ਮੈਂ ਪਹਿਲਾਂ ਦੱਸਿਆ ਵੀ ਕੋਈ ਵੀ ਕੋਈ ਨੌਜਵਾਨ ਆ ਬਈ, ਆਪਾਂ ਹੁਣ ਵੀ ਬੇਨਤੀ ਕਰਦੇ ਹਾਂ, ਜੇ ਅੱਜ ਆਪਾਂ ਮੈਂ ਕਹਿੰਦਾ ਯਾਰ ਜੇ ਕੋਈ ਪਹਿਲਵਾਨ ਆ ਜਾਂ ਕਬੱਡੀ ਵੀ ਹੁੰਦੇ, ਕੋਈ ਘੁਲਦਾ, ਕੋਈ ਕਬੱਡੀ ਖੇਡਦਾ, ਉਹ ਵੀ ਜੇ ਕਹੇ ਮੈਂ ਅੱਜ ਲੀੜੇ ਲਾਹ ਲਏ, ਤੇ ਜੇ ਮੈਂ ਤਾਂ ਇਹ ਸੋਚਦਾ ਬਈ ਜਿਹੜਾ ਬੰਦਾ ਪਹਿਲਾਂ ਜੇ ਪਹਿਲੇ ਦਿਨ ਤੱਕ ਕੱਪੜੇ ਵੀ ਲਾਹੁਣੇ ਔਖੇ ਹੋ ਜਾਂਦੇ ਖਿਡਾਰੀ, ਹੈ ਨਾ, ਸਹੀ ਹੈ ਨਾ, ਜੇ ਉਹ ਵੀ ਜਗਦਾ ਤੇ ਹੌਲੀ ਹੌਲੀ ਫਿਰ ਜਦੋਂ ਮੱਲਾਂ ਮਾਰਦਾ ਫਿਰ ਉਹ ਸਾਰਾ ਕੁਝ ਹੋ ਜਾਂਦਾ, ਖੁੱਲ੍ਹ ਜਾਂਦਾ ਜਗ੍ਹਾ।
ਜੀ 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 ਬਿਲਕੁਲ ਜੀ, ਸਹੀ ਗੱਲ ਆ ਜੀ। ਜੀ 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 ਹਾਂ, ਫਿਰ ਪਤਾ ਮੈਂ ਨਾ ਤੁਹਾਨੂੰ ਇਹ ਗੱਲ ਦੱਸਦਾ, ਮੈਂ ਕਬੱਡੀ ਦੇ ਵਿੱਚ ਨਾ ਟੂਰਨਾਮੈਂਟ ਦੇ ਕਮੈਂਟਰੀ ਕਰਨ ਲੱਗ ਗਿਆ, ਮਤਲਬ ਚੈਨਲ ਤੋਂ ਪਹਿਲਾਂ। ਮੈਂ ਨਾ ਮੈਂ ਕਿਸੇ ਦੇ ਬੰਦੇ ਦੇ ਨਾਲ ਆ ਗਿਆ, ਟੀਮਾਂ ਵਾਲੀ ਪਿੰਡ ਨਹੀਂ ਆ ਫਰੀਦਕੋਟ ਜਿਹੜੇ, ਇੱਥੇ ਟੂਰਨਾਮੈਂਟ ਸੀ। ਮੈਂ ਆ ਕੇ ਮੈਂ ਤਾਂ ਫੜ ਲਿਆ ਬਾਈ, ਮੈਂ ਕਿਹਾ ਲੈ ਪੰਗਾ ਲੈ ਲਿਆ ਕਸੂਤਾ। ਮੈਂ ਮੇਰਾ ਕੰਬੇ ਬਾਈ ਸਰੀਰ ਸਰੂਰ, ਫਿਰ ਮੈਂ ਕਿਹਾ ਵੇਖੀ ਜਾਊ ਪਰਮਾਤਮਾ ਨੂੰ ਆ ਜਾਣਾ। ਮੈਂ ਨਾ ਬਾਈ ਪੰਜ ਕੁ ਚਾਰ ਮਿੰਟ ਹੀ ਬੋਲਿਆ ਗਿਆ, ਮੇਰੇ ਤੋਂ ਨਹੀਂ ਬੋਲਿਆ ਗਿਆ ਵੱਧ, ਬਸ ਫਤਿਹ ਫੁਤੇ ਜੀ ਬੁਲਾ ਕੇ ਮੈਂ ਉਹ ਤੋਂ ਬਾਅਦ ਫਿਰ ਪਰਮਾਤਮਾ ਦੇ ਜੋ ਬੰਦੇ ਦੇ ਕਰਮ।
ਇਹ ਇੱਕ ਹੁਣ ਟੂਰਨਾਮੈਂਟ ਵਾਲੀ ਪਿੱਛੇ ਲੈ ਜਾਂਦਾ ਇੱਕ ਮਿੰਟ ਜੀ, ਗੱਲਾਂ ਬਹੁਤ ਯਾਦ ਆ ਜਾਂਦੀਆਂ।
ਹਾਂ ਹਾਂਜੀ
ਮੇਰੇ ਫਾਦਰ ਸਾਹਿਬ ਸਰਪੰਚ ਸੀ, ਮੈਂ ਕਲੱਬ ਦਾ ਪ੍ਰਧਾਨ ਸੀ।
ਜੀ ਜੀ
ਉਸ ਟਾਈਮ ਬਾਜੇ ਵਾਲਾ ਹਰਜੀਤ, ਤੁਸੀਂ ਨਾਮ ਸੁਣਿਆ ਨਾ ਖਿਡਾਰੀ, ਸਾਡੇ ਪਿੰਡ ਦੋ ਮੈਚ ਲਾ ਕੇ ਗਏ, ਦੋ ਟੂਰਨਾਮੈਂਟ ਖੇਡ ਕੇ ਗਿਆ ਬਾਜੇ ਖਾਨੇ ਵਾਲਾ ਹਰਜੀਤ ਇੱਥੇ ਹਨ ਜੀ।
ਜੀ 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 ਬਾਜੇ ਖਾਨ ਹਰਜੀਤ, ਹਾਂਜੀ
ਉਸ ਬੰਦੇ ਦੀ ਦੱਸਾਂ ਜੀ, ਜਦੋਂ ਪਹਿਲੀ ਵਾਰ ਪਹਿਲਾਂ ਜਿਹੜਾ ਖੇਡਣ ਲੱਗਾ ਬਹੁਤ ਘੱਟ ਸੀ, ਜਦੋਂ ਉਹਨਾਂ ਨੇ ਕਾਮਯਾਬੀ ਹੋਈ ਜੀ, ਜਦੋਂ ਮਿਹਨਤ ਕੀਤੀ ਤੇ ਤੁਹਾਨੂੰ ਪਤਾ ਹੀ ਉਸ ਬੰਦੇ ਨੇ ਕਿੱਥੇ ਪਹੁੰਚਿਆ ਕੀ ਨਾ।
ਜੀ ਜੀ ਹਾਂ ਬਿਲਕੁਲ ਜੀ, ਬਹੁਤ
ਪਰ ਇੱਕ ਮੈਂ ਉਹਦੀ ਜਦੋਂ ਰੇਟ ਦੀ ਗੱਲ ਸੁਣੀ ਇੱਥੇ ਬਾਈ ਸਾਡੇ ਉਦੋਂ ਮੈਂ ਉਹ ਬੰਦੇ ਦੇ ਵਿੱਚ ਜਿਹੜੇ ਬੰਦੇ ਦੇ ਵਿੱਚ ਸਹਿਣ ਸ਼ਕਤੀ ਆ, ਉਹ ਗੁੱਸਾ ਨਹੀਂ ਕਰਦਾ।
ਨਹੀਂ ਕਹਿਣਾ ਜੀ।
ਉਹ ਬੰਦਾ ਰੇਡ ਪਾਉਂਦਾ ਜਾਂਦਾ ਹੈ ਨਾ, ਜਦੋਂ ਕੋਈ ਪਤਾ ਸੀ ਵੀ ਇੱਥੋਂ ਫੜਿਆ ਨਹੀਂ ਜਾਂਦਾ, ਤੇ ਇੱਕ ਬੰਦਾ ਸੀ ਉਹਨੇ ਨਾ ਦੋ ਉਹਦੇ ਮਤਲਬ ਵੀ ਧੌਲਾਂ ਮਾਰੀਆਂ, ਜਿਵੇਂ ਆਪਾਂ ਧੌਲ ਪੰਜਾਬੀ 'ਚ ਕਹਿੰਦੇ ਨੇ ਦੋ ਤਿੰਨ, ਤੇ ਹੋਰ ਬੰਦਾ ਜਿਹਦੇ 'ਚ ਨਹੀਂ ਤਾਂ ਗੁੱਸਾ ਕਰਦਾ, ਉਹ ਅੱਗੋਂ ਹੱਸ ਪਿਆ ਵੀ ਇਹ ਤੋਂ ਮੈਂ ਵੀ ਰੁਕਿਆ ਤਾਂ ਨਹੀਂ।
ਹੂੰ ਹਾਂ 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 ਹਾਂ
ਉਹਨੇ ਨੇ ਆਖਿਆ ਵੀ ਆਹ ਲਾ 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 ਹੈ ਨਾ, ਜਿਹੜਾ ਲਾ ਸਕਦੇ ਇਹ ਠੀਕ ਹੈ
ਹਾਂ ਵਿਚਾਰ ਹਾਂ ਹਾਂ ਸਹੀ ਆ ਜੀ। ਉਹ ਨਾ ਮਤਲਬ ਇੱਥੇ ਮੰਨ ਲਾ ਕਈ ਕੋਈ ਵੀ ਬੰਦਾ ਕਿਸੇ ਬੰਦੇ ਦੇ ਪੈਰ ਲੱਗਣ ਤੋਂ ਖੇਡਦਾ ਜ਼ਰੂਰ ਆ ਕਿਸੇ ਕਿੱਤੇ ਦੇ ਵਿੱਚ ਵੀ।
ਕਿਸ ਕਿਤੇ। ਹਾਂਜੀ ਹਾਂ
ਉਹਨਾਂ ਮੋਦੀ ਦਿਓਲ ਅੱਜ ਵੀ ਉਹ ਟੀਮ ਵਾਲੀ ਦਾ ਮੁੰਡਾ ਕਮੈਂਟਰੀ ਕਰਦਾ, ਉਹ ਬੰਦੇ ਨੇ ਨਾ ਮੈਨੂੰ ਗਰਾਊਂਡ ਦੇ ਵਿੱਚ ਵੜਦਿਆਂ ਮੇਰੀ ਬਾਂਹ ਫੜੀ, ਅੱਜ ਵੀ ਆਪਾਂ ਉਹਨੂੰ ਯਾਦ ਕਰਦੇ ਹਾਂ, ਜ਼ਿਕਰ ਕਰਦੇ। ਸ਼ਾਇਦ ਉਹ ਬੰਦੇ ਦੀ ਹੱਲਾਸ਼ੇਰੀ ਦਿੱਤੀ ਆਪਾਂ ਨੂੰ ਇੱਥੋਂ ਤੀਕ ਲੈ ਆਏ, ਆਪਾਂ ਅੱਜ ਵੀ ਉਹਨੂੰ ਭੁੱਲਣਾ ਨਹੀਂ ਚਾਹੁੰਦੇ।
ਲੈ ਹਾਂ।
ਉਹ ਬੰਦਾ ਅੱਜ ਵੀ ਕਮੈਂਟਰੀ ਕਰਦਾ। ਚਲੋ ਠੀਕ ਆ, ਹੁਣ ਮੇਰਾ ਮੇਲ ਮਿਲਾਪ ਤਾਂ ਨਹੀਂ ਹੋਇਆ। ਉਹ ਬੰਦਾ ਵੇਖੋ ਤੁਸੀਂ, ਮੰਨ ਲਾ ਮੈਂ ਵੀ ਨਵਾਂ ਸੀ, ਉਹ ਬੰਦਾ ਚਲੋ ਹੰਡਿਆ ਵਰਤੇ, ਉਹ ਬੰਦੇ ਨੇ ਬਹੁਤ ਸਪੋਰਟ ਕੀਤੀ, ਆਪਾਂ ਉਹਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਕਿਸੇ ਵੀ ਇਨਸਾਨ ਦੇ ਵਿੱਚ ਸਹਿਣਸ਼ੀਲਤਾ ਹੁੰਦੀ ਆ। ਤੇ ਬਾਕੀ ਬਾਈ ਅੱਛਾ
ਇੱਕ ਸਭ ਜਿਹੜੀ ਤੁਸੀਂ ਗੱਲ ਕੀਤੀ ਨਾ, ਆਪਾਂ ਇਹ ਬੇਨਤੀ ਵੀ ਕਰ, ਜੇ ਕੋਈ ਬੰਦਾ ਲਈ ਕਿਸੇ ਲਈ ਕੋਈ ਸਾਥ ਜਾਂ ਸਹਿਯੋਗ ਦਿੰਦਾ, ਉਹਨੂੰ ਯਾਦ ਵੀ ਜ਼ਰੂਰ ਰੱਖਣਾ ਚਾਹੀਦਾ।
ਸਭ ਤੋਂ ਵੱਡਾ ਰੱਖਣਾ ਚਾਹੀਦਾ ਜੀ।
ਜਿਹੜੀ ਤੁਸੀਂ ਗੱਲ ਕੀਤੀ ਇਹ ਇਹ ਬਹੁਤ ਬੰਦੇ ਦਾ ਉਹਦਾ ਵੀ ਜਿਹਨੇ ਕੀਤਾ ਉਹਦਾ ਵੀ ਮਨ ਹੌਸਲੇ 'ਚ ਹੁੰਦਾ, ਤੇ ਜਿਹੜਾ ਇਹਦਾ ਹੋਇਆ ਕਿ ਕਰਦਾ ਤਾਂ ਪਰਮਾਤਮਾ, ਇਹ ਬਹੁਤ ਚੀਜ਼ਾਂ ਹੈ ਕਿ ਨਹੀਂ।
ਹਾਂ ਹਾਂ ਜੀ ਹਾਂਜੀ ਹਾਂ
ਫਿਰ ਗਾਂਹ ਵੀ ਕੋਈ ਉਸ ਨੂੰ ਕੋਈ ਹੋਰ ਵੀ ਸਹਿਯੋਗ ਦਿੰਦਾ, ਸਾਥ ਮਿਲਦੇ ਕਿ ਨਹੀਂ, ਉਹ ਜਿਹੜੇ ਆਮ
ਬਿਲਕੁਲ। ਨਹੀਂ ਮੈਂ ਇੱਕੋ ਮੈਂ ਤੁਹਾਨੂੰ ਦੱਸਦਾ ਜੀ, ਮੈਂ ਨਾ ਮੰਨ ਲਓ ਪਰਮਾਤਮਾ ਕਦੇ ਵੀ ਆਪਾਂ ਨੂੰ ਕੋਈ ਵੀ ਇਨਸਾਨ ਦੇ ਰੂਪ 'ਚ ਜਾਂ ਕਿਸੇ ਦੇ ਤੌਰ ਦੇ ਰੂਪ ਦੇ ਵਿੱਚ ਬੰਦਾ ਮਿਲਾਉਂਦਾ, ਆਪਾਂ ਜੇ ਉਹਨੂੰ ਭੁੱਲ ਗਏ ਆਪਣਾ ਦੌਰ ਖਤਮ ਆ।
ਹੂੰ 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 ਖਤਮ ਹੈ ਜੀ। ਹਾਂ
ਆਪਾਂ ਜੇ ਤੁਸੀਂ ਸੋਚੋ ਨਾ ਵੀ ਆਪਾਂ ਆਪਾਂ ਅੰਜਲ ਪਾਲੀ ਤੇ ਆਪਾਂ ਉਹਨੂੰ ਹਾਂ ਹਾਂ
ਹੁਣ ਤੁਸੀਂ ਅੱਜ ਜ਼ਿਕਰ ਕੀਤਾ ਵੀ ਸਾਡੀ ਬਾਂਹ ਫੜੀ, ਠੀਕ ਹੈ ਕਿ ਨਹੀਂ? ਜੇ ਜੈਸੇ ਬੰਦੇ ਨੇ ਬਾਂਹ ਫੜੀ ਆ, ਆਪਾਂ ਤਾਂ ਇਹ ਕਹਿੰਦੇ ਭਾਵੇਂ ਮੈਂ ਵੀ ਕੋਈ ਵੀ ਇਨਸਾਨ ਆ, ਉਹਨੂੰ ਉਹ ਚੀਜ਼ ਯਾਦ ਰੱਖਣੀ ਚਾਹੀਦੀ ਆ।
ਯਾਦ ਰੱਖਣੀ ਚਾਹੀਦੀ, ਕਦੇ ਵੀ ਨਹੀਂ ਭੁੱਲ।
ਤੇ ਜੇ ਬੰਦਾ ਹੁਣ ਮੈਂ ਕਹਿੰਦਾ ਯਾਰ ਕੋਈ ਤਰੱਕੀਆਂ, ਮੈਂ ਤਾਂ ਆਈ ਸੀ ਯਾਰ, ਸਾਡੇ ਵੀ ਕੱਚੇ ਕੋਠੇ ਸੀ ਬਾਈ, ਪ੍ਰਮਾਤਮਾ ਨੇ ਮਿਹਰ ਕੀਤੀ, ਕਿਰਪਾ ਕੀਤੀ, ਮਿਹਨਤ ਨੂੰ ਫਲ ਲੱਗੇ ਹਨਾ, ਦੇਣ ਦਿਲਾਉਣ ਵਾਲਾ ਜਾਂ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਆਉਂਦੇ ਰਹੇ ਜਾਂਦੇ ਰਹੇ, ਤਾਂ ਹੀ ਇਹ ਚੀਜ਼ਾਂ।
ਜੀ ਜੀ ਮਿਹਰ ਕੀਤੀ ਆ ਜੀ, ਬਿਲਕੁਲ ਬਿਲਕੁਲ ਜੀ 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 ਬਿਲਕੁਲ ਜੀ। ਹਾਂ, ਅੱਛਾ ਬਈ, ਆਪਾਂ ਇਹ ਤਾਂ ਆਪਣੀਆਂ ਮੰਨ ਲਓ ਇੱਕ ਨਿੱਜੀ ਜ਼ਿੰਦਗੀ ਦੀਆਂ ਗੱਲਾਂ ਸੀ, ਹੁਣ ਆਪਾਂ ਜਾਨਵਰਾਂ ਵਾਲੇ ਪਾਸੇ ਨੂੰ ਹੁੰਨੇ ਆ ਹਨਾ ਜੀ।
ਹਾਂ ਹਾਂਜੀ,
ਆਪਾਂ ਜਿਹੜੀ ਆਪਣੇ ਪਹਿਲੇ ਨੰਬਰ ਤੇ ਮੈਂ ਖੜੀ ਆ ਹਨਾ ਇਧਰਲੇ ਪਾਸੇ, ਇਹ ਫਿਰ ਕਿਹੜੇ ਸੀਮਨ ਦੀ ਆ ਜੀ?
ਇਹ ਆਪਣੇ ਬਾਬਾ ਟੂ ਦੀ ਹੈ ਜੀ, ਧੰਨਾ ਸ਼ਹੀਦ ਦਰਸ਼ਨ ਸਿੰਘ ਵਾਲੇ ਦੀ,
ਬਾਬਰ ਟੂ ਦੀ ਆ, ਧੰਨਾ ਸ਼ਹੀਦ ਦਰਸ਼ਨ ਸਿੰਘ ਬਾਬਰ ਟੂ ਜਿਹੜਾ ਸਨ।
ਜਿਹੜਾ ਹੁਣ ਹਰਿਆਣੇ 'ਚ ਜਾ ਵੜਿਆ ਜੀ।
ਹਾਂ, ਹਰਿਆਣੇ ਦੇ ਨਾਮ।
ਹਰਿਆਣੇ 'ਚ ਵੀ ਇਹਦਾ ਨਾਮ ਬੋਲਿਆ, ਉਹ ਚੈਂਪੀਅਨ ਬਣ ਗਿਆ ਜੀ ਹਰਿਆਣੇ 'ਚ ਜਾ ਕੇ, ਆ ਚੈਂਪੀਅਨ ਬਣ ਗਿਆ ਉੱਥੇ ਹਰਿਆਣੇ ਦੇ ਵਿੱਚ।
ਅੱਛਾ, ਚੈਂਪੀਅਨ ਬਣ ਗਿਆ
ਉਹ ਗੱਲ ਹੋਈ ਸੀ, ਮੇਰਾ ਜ਼ਿਕਰ ਵੀ ਆਇਆ ਕਿਤੇ, ਕਹਿੰਦੇ ਇੱਕ ਮਿੱਡੂ ਮਾਨ ਸਰਪੰਚ ਕੋਲੇ ਵੀ ਉਹਦੀ ਝੋਟੀ ਹੈ ਜਿਹੜੀ ਕਿ ਹਰ ਮੇਲਾ ਜਿੱਤ ਕੇ ਆਉਂਦੀ ਹੈ।
ਜੀ ਜੀ ਜੀ, ਕੀ ਬਾਤ ਹੈ। ਅੱਛਾ, ਉਹ ਹਰਿਆਣੇ ਦੇ ਵਿੱਚ ਜਾ ਕੇ ਚੈਂਪੀਅਨ ਬਣ ਗਿਆ, ਐਤਕੀ ਬਣਿਆ ਜੀ?
ਅੱਛਾ ਐਤਕੀ ਹਾਂ ਜੀ, ਹੁਣ ਹੁਣੇ ਬਣਿਆ, ਮੈਂ ਮੈਨੂੰ ਪਰਸੋਂ ਵੀਡੀਓ ਦਿਖਾਈਆਂ ਦਰਸ਼ਨ ਨੇ।
ਕੀ ਬਾਤ ਬਾਈ, ਪਹਿਲਾਂ ਤਾਂ ਬਾਈ ਕਿਆ ਬਾਈ ਦਰਸ਼ਨ ਬਾਈ ਤੈਨੂੰ ਮੁਬਾਰਕ ਹੈ ਇਸ ਗੱਲ ਦੇ ਲਈ। ਅੱਛਾ, ਤੇ ਦਰਸ਼ਨ ਕੋਲੇ ਹੁਣ ਸਾਣ ਫਿਰ ਨਹੀਂ ਰਹਿ ਗਿਆ ਕੋਈ
ਉਹ ਕੱਟਾ ਜੀ ਛੋਟਾ ਪਾ ਖੀਰਾ ਪਾਲੀ ਜਾਂਦਾ, ਲਿਜਾਊਗਾ ਮੇਲੇ ਤੇ ਜੀ।
ਖੀਰਾ ਉਹ ਵੀ ਜਾਊਗਾ। ਠੀਕ ਆ ਜੀ।
ਹਾਂਜੀ ਹਾਂ,
ਲੈ ਬਾਈ, ਇੱਕ ਵਾਰੀ ਤੇਰਾ ਵੀ ਨਾਮ ਸਾ, ਕਿਉਂਕਿ ਬਾਈ ਮੈਂ ਇਹ ਚੀਜ਼ ਫੀਲ ਕੀਤੀ ਸੀ ਇੱਕ ਦਿਨ ਜ਼ਿੰਦਗੀ 'ਚ ਬਾਈ, ਮੈਂ ਕਿਹਾ ਉਹ ਦਿਨ ਹੁਣ ਦੂਰ ਨਹੀਂ ਵੀ ਜਿੱਦਣ ਪੰਜਾਬ ਦੇ ਵਿੱਚੋਂ ਪਸ਼ੂ ਜਾ ਕੇ ਹਰਿਆਣੇ ਦੇ ਵਿੱਚ।
ਹਰਿਆਣੇ 'ਚ ਜੀ ਗਏ। ਇੱਕ ਤੁਹਾਨੂੰ ਹੋਰ ਦੱਸਦਾ, ਜਿਹੜੀ ਮੈਥੋਂ ਕੋਈ ਹਰੇਕ ਇਨਸਾਨ ਆ, ਮੈਂ ਕਹਿੰਦਾ ਮੈਥੋਂ ਤਾਂ ਗਲਤੀ ਹੁੰਦੀ ਨਹੀਂ, ਹੋ ਜਾਂਦੀ ਹੈ ਜੀ।
ਹਾਂ ਜੀ, ਹੋ ਜਾਂਦੀ ਹੈ
ਆਹ ਜਦੋਂ ਜਿਹੜੀ ਇਹਨਾਂ ਦੀ ਮਾਂ ਖਰੀਦੀ ਸੀ ਆਪਣੇ ਫਰੂਸ ਵਾਲੇ ਜੱਸੇ ਤੋਂ, ਉਹਦਾ ਵੀ ਜ਼ਿਕਰ ਕਰਨ ਲੱਗਾ ਭੁੱਲ ਗਿਆ ਮੈਂ, ਨਾਂ ਤਾਂ ਪਹਿਲਾਂ ਲੈਣਾ ਸੀ ਪਰ ਬਾਅਦ ਚ ਲਿਆ।
ਜੀ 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 ਜੀ, ਉਹ ਵੀ ਘੈਂਟ ਦਾ ਇਨਸਾਨ
ਉਹਨੇ ਸਾਨੂੰ ਇਹ ਉਹ ਮੱਝ ਦਿੱਤੀ ਤੇ ਸਾਨੂੰ ਇੱਥੋਂ ਤੱਕ ਸਾਡੀਆਂ ਯਾਦਗਾਰਾਂ ਬਣੀਆਂ। ਉਹਨੇ ਦਿੱਤੀ, ਉਹਨੇ ਜਦੋਂ ਮੱਝ ਦਿੱਤੀ ਸਾਨੂੰ ਇੱਕ ਗੱਲ ਕਹੀ ਸੀ ਬਾਈ, ਕਹਿੰਦਾ ਵੀ ਸਰਪੰਚ ਜਿੰਨਾ ਚਿਰ ਰੱਖਣੀ ਰੱਖੀ, ਜਦੋਂ ਤੂੰ ਵੇਚੀ ਤੇ ਮੈਨੂੰ ਦੱਸ ਕੇ ਵੇਚਣੀ ਹੈ, ਦੱਸ ਕੇ ਸੇਲ ਕਰੀ।
ਜੀ। ਹਾਂ ਜੀ ਜੀ ਜੀ
ਤੇ ਉਹ ਸੌਰੀ ਬਾਈ ਮੈਥੋਂ ਥੋੜ੍ਹੀ ਜਿਹੀ ਗਲਤੀ ਇੱਥੇ ਕੀ ਹੋਈ, ਉਹ ਵਾਲਾ ਮੈਂ ਖਰੀਦਾ ਨਾ ਖਰੀਦਾਂ, ਪਰ ਜਦੋਂ ਸੇਲ ਕਰਨੀ ਹੋਵੇ ਮੈਨੂੰ ਦੱਸਣਾ ਜ਼ਰੂਰ ਹੈ।
ਜੀ ਹਾਂ ਜੀ
ਤੇ ਉਦੋਂ ਮੈਂ ਫਿਰ ਦਰ ਪਿੰਦੇ ਹਰੀ ਦਰਸ਼ਨ ਹੋਈ ਆ ਗਏ, ਮੈਂ ਉਸੇ ਤਰ੍ਹਾਂ ਮੱਝ ਦਿੱਤੀ।
ਜੀ ਹਾਂ
ਤੇ ਉਸ ਬੰਦੇ ਨੇ ਮੈਨੂੰ ਫੋਨ 'ਤੇ ਕਿਹਾ, ਮੈਨੂੰ ਕਹਿੰਦਾ ਸਰਪੰਚ ਬਾਹਰ ਤੋਂ ਭੱਜ ਗਿਆ ਤੂੰ, ਆਲਾ ਵੀ ਆਪਣੀ ਗੱਲ ਕੀ ਹੋਈ ਸੀ?
ਹਾਂ ਹਾਂ
ਮੈਂ ਆਖਿਆ ਜੀ ਗੱਲ ਤਾਂ ਇਹੀ ਹੋਈ ਸੀ ਵੀ ਜੇ ਮੈਂ ਮੈਂ ਸੇਲ ਕੀਤੀ ਤੈਨੂੰ ਦੱਸ ਕੇ ਵੇਚੂੰਗਾ, ਤੇ ਮੈਂ ਇੱਥੋਂ ਬਾਈ ਸੌਰੀ ਇਹ ਗਲਤੀ ਹੋਈ ਹੈ, ਜਿਹੜੀ ਗਲਤੀ ਹੈ ਵੀ ਗਲਤੀ ਮੰਨਣੀ ਹੈ।
ਹਾਂ, ਮੈਂ ਦੱਸ ਦੱਸੂਗਾ। ਹਾਂਜੀ
ਮੈਂ ਕਿਹਾ ਮੈਂ ਵੀ ਇਹ ਇਹ ਗਲਤੀ ਹੋਈ ਹੈ ਵੀ ਮੈਂ ਤੇਥੋਂ ਨਹੀਂ ਪੁੱਛ ਸਕਿਆ ਗਾ, ਹੈ ਨਾ।
ਹਾਂ, ਸਹੀ ਗੱਲ, ਹਾਂਜੀ ਨਹੀਂ ਵੀ ਹਾਂ ਹਾਂਜੀ। ਅੱਛਾ, ਇਹ ਤਾਂ ਹੋ ਗਈ ਆਪਣੀ ਮੰਨ ਲਓ ਵੀਰੇ ਪਾਵਰ ਟੂ ਦੀ ਹਨਾ। ਇਹ ਕਿੰਨੇ ਦੁੱਧ ਤੇ ਚੱਲ ਗਈ ਆਪਣੇ ਕੋਲੇ?
ਇਹ ਬਈ ਆਪਾਂ ਇਹ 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 ਚੱਲੀ ਅਠਾਰਾਂ ਕਿੱਲੋ ਦੁੱਧ ਤੇ ਬਾਈ, ਝੂਠ ਨਹੀਂ ਆਪਾਂ ਐਵੇਂ ਕਹੀਏ ਬਾਈ ਸੀ ਤੇਈ ਸੀ, ਉਹ ਨਹੀਂ ਵੇਚ ਜਿਹੜਾ ਦੂਜਾ।
ਅਠਾਰਾਂ ਕਿਲੋ ਦੁੱਧ ਤੇ। ਹੁਣ ਇਹ ਕਿੰਨਵਾਂ ਸੂਆ ਲਈ? ਨਹੀਂ ਨਹੀਂ, ਇਹ ਕਿੰਨਵਾਂ ਸੂਆ ਸੂਣਾ ਹੁਣ ਇਹਨੇ?
ਉਹ ਇਹ ਹੁਣ ਆਪਣੇ ਜੀ ਤਿੰਨ ਸੂਏ ਸੂਪੀ ਹੈ, ਹਾਂ ਹੁਣ ਚੌਥਾ ਸੂਗੇ, ਖੀਰੀ ਸੂਪੀ ਸੀ, ਤੇ ਅੱਜ ਵੀ ਇਹਨੂੰ ਕਹਿ ਦਈਏ ਦੂਜਾ ਸੂਆ ਤੇ ਤੀਜਾ ਨਹੀਂ ਅਗਲਾ ਕਹਿੰਦਾ ਜੀ।
ਤਿੰਨ ਸੌ ਸੂਪੀ ਆ। ਠੀਕ ਹੈ ਜੀ, ਕੀ ਬਾਤ ਹੈ ਜੀ। ਅੱਛਾ, ਤੇ ਦੋ ਨੰਬਰ ਤੇ ਜਿਹੜੀ ਮਹਿੰਦੀ ਆਪਾਂ ਚਵਾਈ ਕਰਾਈ ਜਾਂਦੀ ਹੈ ਹਨਾ, ਤੇ ਇਹ ਫਿਰ ਇਹ ਕਿੰਨਵਾਂ ਸੂਆ ਜੀ?
ਤੇ ਹਾਂਜੀ, ਇਹ ਵੀ ਜੀ ਹੁਣ ਤੀਜਾ।
ਤੀਜਾ ਸੂਆ। ਇਹ ਕਿਹੜੇ ਸੀਮਨ ਤੇ ਆ ਗਈ
ਇਹ ਜੀ ਰੋੜਾਂ ਵਾਲੇ ਆਪਣੇ ਨਾ ਸੀਗੇ ਸਹੇਲੇ ਵਾਲੇ ਪਿੰਡ ਤੋਂ, ਉੱਥੇ ਆਪਣੇ ਉੱਥੋਂ ਆਈ ਸੀ ਝੋਟੀ ਇਹਦੇ।
ਜੀ?
ਇਹਦੀ ਤੁਹਾਨੂੰ ਸਹੀ ਦੱਸਾਂ ਜੀ, ਪਤਾ ਨਹੀਂ ਕਿੰਨੀ ਕੀਮਤ ਲੱਗੀ ਸੀ। ਸੱਚ ਬੰਦੇ ਦਾ ਉੱਥੋਂ ਦੇ ਅੱਜ ਵੀ ਬੋਲਣਗੇ ਵੀ ਕਿਸੇ ਨੇ ਮੰਜੇ ਤੇ ਰੁਪਈਏ ਰੱਖਤੇ ਸੀ, ਚੱਕੇ ਨਹੀਂ ਸੀ, ਹੈ ਨਾ ਜੀ, ਜਦੋਂ ਝੋਟੀ ਪਹਿਲੇ ਸੂਏ ਤਿਆਰ ਹੋਈ ਸੀ।
ਜੀ ਚੱਕੇ। ਠੀਕ ਹੈ ਜੀ, ਠੀਕ ਹੈ ਜੀ ਜੀ
ਇਹ ਬਾਈ ਹੋ ਗਈ ਸੀ ਖਰਾਬ, ਠੀਕ ਹੈ ਜੀ।
ਇਹ ਖਰਾਬ ਹੋ ਗਈ, ਉਹ ਇਹ ਉਲਝ ਗਈ ਤੇ ਇਹ ਆ ਗਈ ਬਲਮਗੜ੍ਹ ਸਾਡੇ ਰਿਸ਼ਤੇਦਾਰਾਂ ਕੋਲੇ।
ਬਲਮਗੜ੍ਹ ਸਾਡੇ ਤੋਂ, ਠੀਕ ਹੈ
ਹਾਂ, ਉੱਥੋਂ ਜਦੋਂ ਇਹ ਆਈ ਤੇ ਉਹਨਾਂ ਨੇ ਅਗਲੇ ਸਾਲ ਮੈਂ ਇਹ ਸੇਲ ਕਰਨ ਦੀ ਵਿਉਂਤ ਬਣਾ ਲਈ।
ਜੀ।
ਜਦੋਂ ਉਹ ਸੇਲ ਕੀਤੀ, ਹੁਣ ਦੋ ਸਾਲ ਹੋ ਗਏ ਆਪਣੇ ਕੋਲੇ ਤਿੰਨ ਨੂੰ, ਤੇ ਉੱਥੋਂ ਫਿਰ ਉਹਨਾਂ ਨੇ ਸਾਨੂੰ ਫੋਨ ਕੀਤਾ, ਕਹਿੰਦੇ ਵੀ ਮੱਝ ਤੁਸੀਂ ਲੈ ਜਾਓ, ਤੇ ਅਸੀਂ ਉਸੇ ਤਰ੍ਹਾਂ ਉਹਨਾਂ ਨਾਲ ਮੱਝ ਚੜਾ ਲਿਆਏ ਜੀ, ਲੈ ਆਏ।
ਜੀ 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 ਜੀ।
ਤੇ ਅੱਜ ਵਿਚਾਰੀ ਨੇ ਇਹ ਵੀ ਆਪਣੇ ਨਾਮ ਬਣਾਈ ਜਾਂਦੀ ਹੈ।
ਵਾਹ, ਕਿਆ ਬਾਤ ਹੈ। ਅੱਛਾ, ਇਹ ਹੁਣ ਆਪਾਂ ਦੀ ਚਵਾਈ ਕਰੇ, ਪਹਿਲਾਂ ਇਹ ਸੱਜਰ ਵੀਹ ਕਿਲੋ ਤੋਂ ਬਾਹਰ ਚੱਲੀ ਗਈ ਹੈ।
ਇਹ ਬਈ ਹੁਣ ਜੇ ਆਪਾਂ ਇਹ ਕਹਿ ਦਈਏ ਯਾਰ ਮੈਂ ਮੰਨਣਾ ਮੰਨਾਂਗੇ ਤਾਂ ਆਪਾਂ ਉਹ ਹੁਣ ਤੋਕੜ ਵੀ ਤੁਹਾਡੇ ਕੋਲੇ ਜਿਸ ਹਿਸਾਬ ਨਾਲ ਚਾਰਾਂ ਸਾਢਾ ਚਾਰਾਂ ਮਹੀਨੇ ਦੇਈ ਜਾਂਦੀ ਹੈ, ਤੇ ਮੈਂ ਇਹਦਾ ਦੁੱਧ ਚੱਕਿਆ ਤੰਨਿਆ ਸੀ ਵੀ ਤੇਈ ਚੌਵੀ ਕਿਲੋ ਦੁੱਧ ਦੇਊਗੀ।
ਹਾਂ ਇਹ ਬਿਲਕੁਲ, ਹਾਂ ਜੀ ਹਾਂ ਜੀ ਹਾਂ, ਠੀਕ ਹੈ
ਆਹ ਪਰਦੇਸੀ ਬੰਦਾ ਕੋਲੇ ਖੜਾ, ਇਹ ਬਾਈ ਕਿਲੋ ਤੇ ਦੁੱਧ ਆ ਕੇ ਗੜਕੇ ਨੇ ਕੰਡੇ ਤੇ ਚੜਾਇਆ ਸੀਗਾ, ਆਪ ਤੋਲਦਾ ਰਿਹਾ ਜੀ ਇਹ ਦਾ।
ਜੀ ਜੀ, ਠੀਕ ਹੈ ਜੀ। ਮੈਂ ਚੱਲੀ ਜਾਂਦਾ, ਹਾਂ ਚੱਲ ਫੜ, ਠੀਕ ਹੈ ਜੀ
ਤੇ ਫਿਰ ਉਸ ਤੋਂ ਬਾਅਦ ਸਾਡੇ ਕੋਲੇ ਜੀ ਹੁਣ ਪਿਛਲੀ ਵਾਰ ਜਦੋਂ ਤਿੰਨ ਚਵਾਈਆਂ ਕਰਾਈਆਂ ਦੀਆਂ, ਇਸੇ ਮੈਂ ਦੀਆਂ ਤਿੰਨ ਕਰਾਈਆਂ ਸੀਗੀਆਂ, ਉਦੋਂ ਇਹ ਮਤਲਬ ਲਾਸਟ ਬਾਰਾਂ ਤੇ ਤੇ ਜਿਹੜੀ ਪਹਿਲਾਂ ਹੋਈ ਸੀ ਅਠਾਰਾਂ ਕਿਲੋ ਸੌ ਗ੍ਰਾਮ ਦੀ।
ਜੀ, ਠੀਕ ਹੈ ਜੀ ਜੀ, ਠੀਕ ਹੈ ਜੀ। ਅੱਛਾ ਬਾਈ ਬਲਦੇਵ, ਮੰਨ ਲਓ ਜਿਹੜੀ ਇਹ ਤਾਂ ਹੋ ਗਈ ਆਪਣੀ, ਮੰਨ ਲਓ ਤਿੰਨ ਨੰਬਰ ਤੇ ਜਿਹੜੀ ਮੈਂ ਆਪਣੀ, ਹਨਾ ਜੀ ਇਹ
ਇਹ ਜੀ ਆਈ ਸੀ ਆਪਣੇ ਕੋਲੇ ਸੋਨਵਾਲ ਵਾਸਤੀ ਤੋਂ ਕੱਟੀ ਆਈ ਸੀ, ਆਪਣੇ ਕੋਲੇ ਨਹੀਂ ਆਈ ਸੀ ਜੀ।
ਜੀ।
ਇਹ ਕੱਟੀ ਸੀਗੀ ਰਾਂਝਾਂ ਵਾਲੇ ਵਿਰਕਾਂ ਨੂੰ ਤੁਸੀਂ ਜਾਣਦੇ ਆ ਡੇਅਰੀ ਫਾਰਮ, ਉਹਨਾਂ ਦੇ ਰਿਸ਼ਤੇਦਾਰ ਉਹ ਉਹਨਾਂ ਨੂੰ ਦਿੱਤੀ ਸੀ ਇਹ, ਵੀ ਉਹ ਸਿਫਾਰਸ਼ ਨਾਲ ਲੈ ਕੇ ਆਏ ਸੀਗੇ, ਤੁਹਾਨੂੰ ਪਤਾ ਹੀ ਸੋਨਵਾਲ ਵਾਲੇ ਬਸਤੀ ਬਾਰੇ।
ਹਾਂਜੀ, ਜਾਣਦੇ ਚੰਗੀ ਤਰ੍ਹਾਂ ਹਾਂ, ਜੀ ਜੀ ਜੀ
ਉਹਨਾਂ ਨੇ ਇਹ ਕੱਟੀ ਦਿੱਤੀ, ਇਹ ਤਿਆਰ ਹੋ ਗਈ। ਉੱਥੇ ਜਦੋਂ ਪਹਿਲੇ ਸੂਏ ਸੂਈ ਤੇ ਉਹਦੇ ਬੱਚੇ ਬਾਹਰ ਚਲੇ ਗਏ ਜੀ, ਬਜ਼ੁਰਗ ਅੱਜ ਵੀ ਖੇਤਾਂ 'ਚ ਬੈਠਾ, ਉਹਨੇ ਝੋਟੀ ਇਹ ਸੇਲ ਕਰਨ ਦੀ ਵੀ।
ਜੀ ਜੀ
ਜਦੋਂ ਮੇਰੇ ਕੋਲੇ ਗੱਲ ਆਈ, ਮੈਂ ਪਹੁੰਚਿਆ, ਝੋਟੀ ਖਰੀਦ ਲਈ। ਉਦੋਂ ਬਾਅਦ ਵਿਰਕਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਜੇ ਵੇਚਣ ਵਾਸਤੇ ਲਈ ਸਾਨੂੰ ਝੋਟੀ ਦੇ ਦਿਓ।
ਜੀ,
ਮੈਂ ਕਿਹਾ ਨਹੀਂ, ਘਰ ਰੱਖਣ ਵਾਸਤੇ ਲਈ। ਅੱਜ ਵੀ ਇਹਨੂੰ ਦੋ ਸਾਲ ਹੋ ਗਏ ਜੀ, ਪਹਿਲੇ ਸੂਏ ਅਠਾਰਾਂ ਕਿਲੋ ਦਿੱਤਾ ਸੀ ਇਹਨੇ।
ਠੀਕ ਹੈ, ਠੀਕ ਹੈ ਜੀ
ਤੇ ਜਦੋਂ ਫਿਰ ਉਸ ਤੋਂ ਬਾਅਦ ਅੱਜ ਵੀ ਆਹ ਵੀਡੀਓ ਵੀ ਬਣਾ ਰਹੇ ਆ, ਸੋਨਵਾਲ ਵਾਲੇ ਬਸਤੀ ਵਾਲਿਆਂ ਨੇ ਮੈਨੂੰ ਕਿਹਾ ਵੀ ਜੇ ਝੋਟੀ ਸੇਲ ਕਰਨੀ ਸਾਨੂੰ ਹੀ ਦੇ ਦਿਓ।
ਜੀ।
ਮੈਂ ਕਿਹਾ ਜੇ ਮੈਂ ਕਰਨੀ ਨਹੀਂ, ਜੇ ਕੀਤੀ ਭਈ ਤੁਹਾਨੂੰ ਦੱਸ ਕੇ ਦੇਊਂਗਾ, ਠੀਕ ਹੈ।
ਹਾਂ ਜੀ ਬਿਲਕੁਲ ਜੀ, ਉਹਨਾਂ ਨੇ ਬਹੁਤ ਵੱਡੀ ਮਿਹਨਤ ਕੀਤੀ ਹੈ ਹਨਾ ਬਾਈ, ਲੰਮੇ ਸਮੇਂ ਤੋਂ ਯਾਰ ਉਹਨਾਂ ਨੇ ਵੀ, ਮੈਂ ਧੰਨਵਾਦ ਕਰ
ਬਹੁਤ ਵੱਡੀ ਮਿਹਨਤ ਕੀਤੀ ਉਹਨਾਂ ਦਾ। ਹਾਂ, ਤੇ ਅੱਜ ਚਲੋ ਠੀਕ ਹੈ, ਜੇ ਸਾਹਨਾਂ ਦੀ ਗੱਲ ਕਰ ਲਈਏ ਜਾਂ ਮੱਝਾਂ ਦੀ ਗੱਲ ਕਰ ਲਈਏ, ਤੇ ਜੇ ਉਹਨਾਂ ਨੇ ਮਿਹਨਤ ਕੀਤੀ ਤੇ ਗਾਂਹ ਵੀ ਜਿਵੇਂ ਜਿਵੇਂ ਹੁਣ ਨੱਥੂ ਵਾਲੇ ਭੋਲੇ ਕਿਆ ਕੋਲੇ ਹਨਾ ਗਏ ਤੇ ਗਾਂਹ ਦੀ ਗਾਂਹ ਅਕੋਰਡ ਉਹਨਾਂ ਨੇ ਵੀ ਆਪਣਾ ਬਹੁਤ ਪਿਆਰਾ ਬੰਦੇ।
ਜੀ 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 ਹਾਂ, ਕਿੰਨੀ ਟੌਪ ਬਰੀਡ ਤਿਆਰ ਕੀਤੀ ਹੈ। ਹੂੰ
ਜੇ ਅੱਜ ਦੇਖੋ ਇੱਕ ਮੁੰਡਾ ਉਹਨਾਂ ਦਾ ਕੈਨੇਡਾ 'ਚ ਆ, ਦੂਜਾ ਸੁੱਖਾ ਇੱਥੇ ਹਨਾ ਜੀ,
ਨਾ ਸ਼ਾਇਦ ਉਹਨਾਂ ਨੂੰ ਨਹੀਂ ਪਤਾ। ਹਾਂਜੀ, ਮੇਰੀ ਮੇਰੀ ਉਹਨਾਂ ਨਾਲ ਸਗੋਂ ਰਿਸ਼ਤੇਦਾਰੀ ਆ ਥੋੜੀ ਜੀ, ਪਰ ਮੈਂ ਕਿਤੇ ਉਹਨਾਂ ਨਾਲ ਜ਼ਿਕਰ ਨਹੀਂ ਕੀਤਾ ਇਹ ਚੀਜ਼ ਦਾ, ਮੇਲ ਮਿਲਾਪ ਨਹੀਂ ਹੋਇਆ, ਕਿਸੇ ਦਿਨ ਜਾ ਕੇ ਕਰੂੰਗਾ।
ਰਿਸ਼ਤੇਦਾਰਾਂ ਜ਼ਿਕਰ ਦਾ ਇਹ ਹੈ ਜੀ, ਅਸੀਂ ਸਾਡੇ ਕੋਲੇ ਵੀ ਆਉਂਦੇ ਜਾਂਦੇ ਅਸੀਂ ਵੀ, ਪਰ ਇੱਕ ਕਹਿੰਦੇ ਆ ਵੀ ਉਹਨਾਂ ਦਾ ਐਡਾ ਵੱਡਾ ਕਾਰੋਬਾਰ ਹੈ, ਠੀਕ ਹੈ, ਪਰ ਫਿਰ ਵੀ ਇਸ ਧੰਦੇ ਨਾਲ ਜੁੜੇ ਹੈ ਨਾ ਜੀ।
ਹਾਂ ਜੀ, ਜੁੜਿਆ ਜੀ। ਮੈਂ ਨਾ ਸ਼ੁਕਰ ਆ ਜੀ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਐਡੀ ਵਧੀਆ ਬਰੀਡ ਸਾਂਭ ਕੇ
ਹੁਣ ਬਈ ਮੈਂ ਜੇ ਕਹੀਏ ਨਾ ਕਿਸੇ ਦੇ ਨਾਂ ਬੋਲਣ ਨਾਲ ਰਹਿ ਜਾਣਗੇ ਵੀ ਉਹ ਵੀ ਆਪਾਂ ਵੀਡੀਓ ਥੋੜ੍ਹੀ ਮਾਫੀ ਚਾਹੁੰਦੇ ਆ ਵੀ ਕੋਈ ਗੁੱਸਾ ਨਾ ਕਰੇ ਭਰਾ ਮੇਰਾ ਰਹਿ ਗਿਆ।
ਜੀ। ਨਹੀਂ ਸਹੀ
ਹੁਣ ਕਿੰਨੇ ਕੁ ਨਾਂ ਬੋਲ ਗਏ ਆਪਾਂ, ਜਾਂ ਆਪਣੇ ਸੁਖਦੀਪ ਲੰਗੇ ਵਾਲੇ ਵਾਲੇ ਰੋਡਿਆਂ ਵਾਲਾ ਸੁਖਮੰਦਰ ਹੋ ਗਿਆ ਜੀ ਹਨਾ ਜੀ, ਧੰਨਾਸ਼ੀ ਵਾਲੇ ਪਿੰਦੇ ਹੋਰੀ, ਫਰੂਸ਼ ਵਾਲਾ ਜੱਸਾ ਹੋ ਗਿਆ ਜੀ।
ਜੀ, ਸਾਰੇ ਆਪਣੇ ਭਰਾ ਵਾ। ਹਾਂ ਹਾਂ ਜੀ ਬਿਲਕੁਲ ਜੀ, ਸਾਰੇ ਕਹਿਣ ਹਾਂ
ਜੇ ਹੁਣ ਬਹੁਤ ਜ਼ਿਆਦਾ ਇੱਧਰ ਮੁਕਤਸਰ ਏਰੀਏ ਦੇ ਬੰਦੇ ਬਹੁਤ ਆ ਜੀ, ਤੇ ਸਾਰਿਆਂ ਦੇ ਨਾਂ ਲੈਣੇ ਬਹੁਤ ਮੁਸ਼ਕਲ ਆ ਵੀ ਆਪਾਂ ਮਾਫੀ ਚਾਹੁੰਦੇ ਵੀ ਜਿਹੜੇ ਨਹੀਂ ਵਾਪਰ ਤਾਂ ਸਾਰ ਠੀਕ ਹੈ, ਸਾਰੇ ਪਿਆਰ ਕਰਦੇ ਹਾਂ ਕੱਲਾ ਨਾ।
ਹਾਂ ਜੀ, ਕਿਆ ਸਹੀ ਗੱਲ ਆ ਜੀ। ਮ- ਮੁਸ਼ਕਲ ਦੇ ਹਾਂ ਘੈਂਟ ਮੰਨ ਲਾ ਕੋਈ ਵੀ ਬੰਦਾ ਇਕੱਲਾ ਵੱਡਾ ਨਹੀਂ ਹੁੰਦਾ, ਗਰੁੱਪ ਤੋਂ ਬਿਨਾਂ ਨਹੀਂ ਵੱਡਾ ਹੋਇਆ ਜਾਂਦਾ। ਅੱਛਾ ਜੀ, ਇਹ ਤਾਂ ਹੋ ਗਿਆ ਆਪਣਾ। ਅੱਛਾ, ਇੱਕ ਜਾਨਵਰ ਖੜਾ ਆਪਣੇ ਕੋਲ ਨਿੱਕਾ ਕੱਟਾ, ਚਾਰ ਨੰਬਰ ਤੇ, ਕਿਉਂਕਿ ਆਪਾਂ ਨੰਬਰ ਬਾਜੀ ਕਰੀ ਜਾਣੀ ਹੈ।
ਹਾਂਜੀ, ਆਹ ਨੰਬਰ। ਹਾਂਜੀ, ਇਹ ਬਾਈ ਡਾਇਰੈਕਟ ਕ੍ਰਾਸ ਕਰਾਇਆ ਸੀ, ਰੋਡੇ ਵਾਲੇ ਗੁਰਮੀਤ ਕਿਆ ਕੋਲੋਂ ਕੱਟਾ ਲੈ ਕੇ ਆਏ ਸੀ ਮਹਿਮੂ ਵਾਲੇ ਪਿੰਡ ਤੋਂ ਦਲਬਾਗ ਸਿੰਘ।
ਹਾਂ, ਇਹ ਇਹ ਕਿਹੜੇ ਸੀਮਨ ਦਾ ਜੀ? ਜੀ, ਇਹ ਲੰਡੇ ਦਾ ਬੱਚਾ, ਠੀਕ ਹੈ ਜੀ, ਕਿਆ ਬਾਤ, ਡਾਇਰੈਕਟ ਦਾ ਹੈ ਜੀ।
ਇਹ ਲੰਡੇ ਦਾ ਬੱਚਾ ਜੀ, ਡਾਇਰੈਕਟ ਦਾ। ਹਾਂ,
ਅੱਛਾ, ਇਹ ਕਿੰਨੇ ਚਿਰ ਦਾ ਹੋ ਗਿਆ ਹੁਣ?
ਇਹ ਹੋ ਗਿਆ ਜੀ ਛੇ ਸੱਤ ਮਹੀਨਿਆਂ ਦਾ ਹੋ ਗਿਆ, ਇੰਨਾ ਹੀ ਹੋਇਆ ਨਾ।
ਛੇ ਸੱਤ ਛੇ ਸੱਤ ਮਹੀਨੇ। ਇੱਕ ਗੱਲ ਆ, ਉਹਦੀ ਨਾਲ ਇਹਦੀ ਗਰੋਥ ਦਾ ਦੁੱਗਣਾ ਤਿੱਗਣਾ।
ਉਹ ਉਹ ਇੱਕ ਦੱਸਾਂ, ਇਹ ਇਹ ਤਾਂ ਬਹੁਤ ਤਗੜੀ ਚੀਜ਼ ਬਣ ਗਿਆ।
ਹਾਂ,
ਉਹ ਥੋੜ੍ਹਾ ਜਿਹਾ ਨਿੱਕਾ ਹੁੰਦਾ ਨਾ, ਦੋ ਵਾਰੀ ਬਿਮਾਰ ਹੋ ਗਿਆ ਸੀ ਨਿੱਕਾ ਉਹਨਾਂ ਇੰਨਾ ਕੁ ਥੋੜ੍ਹਾ, ਇੱਕ ਗਰਮੀ ਸੀਗੀ ਗਰਮੀ ਔਰ ਉਹ ਮੌਸਮ, ਇਹ ਇਹ ਠੰਡ 'ਚ ਆ ਗਿਆ ਜੀ।
ਬਿਮਾਰ ਹੋ ਗਿਆ, ਠੀਕ। ਗਰਮੀ ਸੀ, ਰੁੱਤ ਦਾ ਮੌਸਮ ਦਾ ਹੀ ਫਰਕ, ਖਰਾਕ ਇਹ ਵੀ ਚੱਲ ਇਹ ਠਾਣ ਚ ਆ ਗਿਆ।
ਹਾਂ, ਠੰਡ ਤਾਂ ਕਾਹਦੀ, ਚਾਰ ਮਹੀਨੇ ਸੂਈ ਤਾਂ ਗਰਮੀ 'ਚ ਇਹ ਵੀ ਸੀ।
ਆ ਇਹ ਕਿ ਹਾਂਜੀ, ਤੇ ਉਹ ਕੱਟੀ ਫਿਰ ਕਿਹੜੀ ਤੇ ਆ ਗਈ ਜੀ, ਜਿਹੜੀ
ਇਹ ਕੱਟੀ ਜੀ ਇਸੇ ਮੇਲੇ ਵਾਲੀ ਝੋਟੀ ਦੀ ਹੈ ਜੀ।
ਇਸੇ ਮੇਲੇ ਵਾਲੀ ਤੇ?
ਹਾਂ, ਪਿਛਲੀ ਵਾਰ ਵੀ ਇਹ ਪਾਈ ਸੀ ਛੋਟੀਆਂ 'ਚ, ਇਹਦੇ ਮਗਰ ਸੀਗੀ ਉਦੋਂ ਦੁੱਧ ਚੁੰਘਦੀ ਇਹ, ਤੇ ਪਾਤੀ ਸਾਲ ਵਾਲੀਆਂ ਸੀਗੀ ਛੋਟੀ, ਤੇ ਫੇਰ ਵੀ ਤੀਜਾ ਨੰਬਰ ਲੈ ਕੇ ਆਈ ਹੈ ਜੀ ਉੱਥੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੀਜਾ ਨੰਬਰ ਲੈ ਕੇ ਆਈ ਆ ਇਹ।
ਹਾਂ, ਉਹ ਐਤਕੀ ਪਾ ਖੀਰ ਪਾਵਾਂਗੇ ਹੁਣ ਖੀਰੀਆਂ 'ਚ ਉੱਥੇ ਜੀ।
ਠੀਕ ਹੈ, ਇਹ ਫਿਰ ਹੁਣ ਮੰਨ ਲਾ ਗੱਭਣ ਵਾ ਜੀ ਪੰਜਾ, ਹੁਣ ਕਿਹੜੇ ਤੋਂ ਗੱਭਣ ਹੋ ਗਈ?
ਗੱਭਣ ਪੰਜਾਂ ਮਹੀਨਿਆਂ ਦੀ ਜੀ ਇਹ ਜੀ।
ਹਾਂਜੀ,
ਇਹ ਆਪਣੇ ਡਾਇਰੈਕਟ ਹੀ ਕ੍ਰਾਸ ਕਰਾ ਕੇ ਲਿਆਏ ਫਿਰ ਮਹਿਮੂ ਵਾਲੇ ਤੋਂ ਜੀ।
ਮਹਿਮੂ ਤੋਂ, ਠੀਕ ਹੈ ਜੀ। ਤੇ ਭਾਈ ਜਿਹੜੀ ਉਹ ਪੰਜ ਨੰਬਰ ਤੇ ਝੋਟੀ ਕੰਧ ਦੇ ਨਾਲ ਖੜੀ ਆ ਆਪਣਾ?
ਉਹ ਬਈ ਸਾਰਾ ਤੈਨੂੰ ਪਹਿਲਾਂ ਵੀ ਦੱਸਤਾ ਜੀ, ਤੁਹਾਡੇ ਥਰੂ ਸਾਡੇ ਕੋਲੇ ਉਹ ਆਈ ਹੈ ਨਾ ਜੀ।
ਹਾਂਜੀ ਹਾਂਜੀ, ਬਿਲਕੁਲ। ਚੈਨਲ ਤੋਂ ਰੰਮੀ ਬਾਈ ਤੋਂ ਕੱਲ ਕੋਲ
ਹਾਂ, ਤੇ ਹੁਣ ਉਹ ਉਹ ਹਾਂ ਜੀ, ਉਹ ਆਪਾਂ ਇਸ ਬਾਰੇ ਸੈਂਸਾ ਤੋਂ ਗੱਭਣ ਆ ਜੀ ਉਹ।
ਹੁਣ ਸ਼ਹਿਨਸ਼ਾਹ ਤੋਂ ਗੱਭਣ, ਠੀਕ ਹੈ, ਕੀ ਬਾਤ ਆ।
ਹਾਂਜੀ ਹਾਂ,
ਅੱਛਾ, ਉਹ ਵੀ ਹੁਣ ਗੱਭਣ ਪੰਜਾਂ ਮਹੀਨਿਆਂ ਦੀ ਹੈ,
ਇੱਕੋ ਇੱਕੋ ਜੀ, ਇਹਨਾਂ ਦਾ ਪੰਜਾਂ ਚਾਰਾਂ ਦਿਨਾਂ ਦਾ ਫਰਕ ਆ ਜੀ, ਇਕੱਠੀਆਂ ਤਿਆਰ ਹੋਈਆਂ
ਫਿਰ ਇਕੱਠੇ ਹੀ ਤਿਆਰ ਹੋ ਜਾਣਗੇ, ਕੀ ਬਾਤ ਆ ਜੀ। ਅੱਛਾ, ਤੇ ਆਹ ਮਾਲੀ ਦਾ ਫਿਰ ਆ ਗਿਆ ਉਹਦਾ ਦੂਜੇ ਦਾ, ਸ਼ਹਿਨਸ਼ਾਹ ਦਾ, ਕੀ ਬਾਤ।
ਸ਼ਹਿਨਸ਼ਾਹ ਦਾ ਜੀ।
ਇਹਦੇ ਸਾਢੇ ਚਾਰਾਂ ਮਹੀਨਿਆਂ ਦਾ ਹੋ ਗਿਆ ਜੀ ਇਹ?
ਹਾਂਜੀ ਹਾਂ, ਸਾਢੇ ਚਾਰਾਂ ਤੋਂ ਘੱਟ ਆ ਜੀ, ਹੈ ਨਾ, ਘੱਟ ਹੈ ਨਾ।
ਸਾਢੇ ਚਾਰਾਂ ਦਾ, ਹਾਂ।
ਤੇ ਇਹ ਬਈ ਨਾ ਅਸੀਂ ਇੱਕ ਜਿਹੜਾ ਸੀਮਨ ਆ ਇਹ ਇਹ ਬਈ ਨਾ ਮੈਂ ਕਹਿੰਦੇ ਵੀ ਜਦੋਂ ਆਪਾਂ ਨੂੰ ਸ਼ੌਂਕ ਆ ਮਿਹਨਤ ਕਰਨੀ ਆ, ਮੈਂ ਮੇਰੇ ਨਾਲ ਮਹਿਮੂ ਵਾਲੇ ਦੇ ਬੰਦੇ ਅਸੀਂ ਗੱਡੀ ਚੱਕੀ, ਉਹਦੇ ਗਏ ਬਾਬਾ ਟੂ ਦੇ ਵੀ ਮੇਰੇ ਕੋਲੇ ਪਏ ਸੀਮਨ ਬਾਈ, ਧੰਨਾ ਸ਼ਹੀਦ ਤੋਂ ਲੈ ਕੇ ਨੱਥੂ ਵਾਲੇ ਸਾਨਾਂ ਦੇ, ਇਹਨਾਂ ਦੇ ਮੇਰੇ ਸਿਲੰਡਰ 'ਚ ਪਏ ਟੀਕੇ ਜੀ, ਹੈ ਨਾ ਜੀ।
ਇਹ ਬਾਈ ਫਿਰ ਇਹ, ਹਾਂਜੀ ਜੀ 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 ਜੀ
ਤੇ ਜੇ ਇਹ ਸ਼ਹਿਨਸ਼ਾਹ ਸਾਹਿਬ ਜਿਹੜੇ ਬਾ ਗੁਰਮੀਤ ਕਿਆ ਕੋਲ ਗਏ, ਗੁਰਮੀਤ ਕਿਆ ਕੋਲੋਂ ਲੈ ਕੇ ਆਏ, ਉਹ ਵੀ ਆਪਣੇ ਸਾਹਣ 'ਚ ਪਏ, ਜਿਹੜੇ ਆਪਣੇ ਸਾਹਣ ਦੇ ਆ ਮੁਲਤਾਨ ਦੇ, ਉਹਦੇ ਵੀ ਵਿੱਚ ਪਏ ਜੀ।
ਜੀ, ਕਿਆ ਕਿਆ ਬਾਤ।
ਇਸ ਤਰ੍ਹਾਂ ਸਾਰਾ
ਅੱਛਾ, ਇਹ ਹੁਣ ਮੰਨ ਲਾ ਸਾਢੇ ਚਾਰ ਇਹ ਨਾ ਫਿਰ ਬਾਈ ਖੁਰਾਕ ਬਈ ਤੁਸੀਂ ਕੀ ਪਾਉਣੇ ਹੁੰਦੇ ਆ?
ਖੁਰਾਕ ਬਈ ਤੈਨੂੰ ਦੱਸਣਾ, ਤਿੰਨ ਕਿੱਲੋ ਦੁੱਧ ਸੁਬਾਹ ਦਾ, ਤਿੰਨ ਸ਼ਾਮ ਨੂੰ, ਤੇ ਹੋਰ ਬਸ ਜਿਹੜਾ ਕੋਈ ਮਾੜਾ ਮੋਟਾ ਕੈਲਸ਼ੀਅਮ ਦੇ ਦਿੰਦੇ ਆ, ਆਹੀ ਦਿੰਦੇ ਆ।
ਠੀਕ ਹੈ, ਤੇ ਹੋਰ ਕੋਈ ਨਹੀਂ ਮੰਨ ਲਾ? ਠੀਕ ਹੈ ਜੀ।
ਤੇ ਹੁਣ ਤਾਂ ਇਹ ਪੱਠੇ ਪੁੱਠੇ ਮਾੜਾ ਮੋਟੇ ਖਾਣ ਲੱਗ ਗਿਆ ਜੀ।
ਠੀਕ, ਮੰਨ ਲਾ ਫਿਰ ਚਾਰ ਸਾਈਜ਼ ਵੀ ਵਰਤਦੇ ਆ ਵੈਸੇ ਪਸ਼ੂਆਂ ਦੇ ਨਾਲ ਕਿ ਨਹੀਂ?
ਇੱਕ ਚੈਲੰਜ ਨਹੀਂ, ਅਸੀਂ ਜ਼ਿਆਦਾ ਦਾਣਾ ਤੇ ਜਾਂ ਆਪਦਾ ਹਰੇ ਵਰਤਦੇ ਹਾਂ। ਸੈਂਜ ਨਹੀਂ, ਵੈਸੇ ਸੈਂਜ ਤਾਂ ਜੀ ਸਾਡੀਆਂ ਦਸ ਪੰਦਰਾਂ ਇਕੱਠਾ ਲੈਂਦੀਆਂ ਸੀ, ਹੁਣ ਤਾਂ ਮੁੱਕ ਵੀ ਗਈਆਂ ਉਹ।
ਹਰੇ ਸਾਈਜ਼ ਨਹੀਂ ਪਾਉ ਜੀ,
ਉਹ ਅਸੀਂ ਸਿਰਫ ਇਸ ਵਾਸਤੇ ਰੱਖਿਆ ਵੀ ਜਦੋਂ ਕੋਈ ਬੰਦੇ ਨਾਲ ਲਿਆਂਦੇ ਜਾਣ ਜਾਂ ਝੜੀ ਝੱਪਾ ਲੱਗ ਜੇ ਦੋ ਦਿਨ, ਉਦੋਂ ਅਸੀਂ ਇਹ ਵਰਤਦੇ, ਆਮ ਨਹੀਂ ਵਰਤਦੇ ਜੀ।
ਆਮ ਨਹੀਂ ਪਤਾ ਮੈਂ ਸਾਈਜ਼ ਤੁਸੀਂ।
ਇਹ ਇੱਕ ਇਹ ਕਹਿੰਦੇ ਜੀ ਮਾੜਾ ਨਹੀਂ ਆਪਾਂ ਕਹਿ ਸਕਦੇ, ਚਲੋ ਕਈ ਬੰਦੇ ਇਸ ਤੇ ਕਰਨਗੇ, ਪਰ ਮਾੜਾ ਇਹ ਹੈ ਵੀ ਵੀ ਗਾਂਆਂ ਵਾਸਤੇ ਤਾਂ ਜਿਹੜੇ ਵੱਡੇ ਫਾਰਮ ਆ ਉਹਨਾਂ ਤੇ ਪਾਉਣੇ, ਤੇ ਬਾਕੀ ਉਹਦੇ 'ਚ ਜੇ ਉਹ ਦਵਾਈਆਂ ਤਾਂ ਆਪਾਂ ਪਾਉਂਦੇ ਜੋ ਵੀ ਉਹ ਲੀਲੇ ਲੱਗਣ ਤੋਂ ਜੋ ਵੀ ਕਿ ਨਹੀਂ ਉਹ।
ਹਾਂ ਹਾਂਜੀ, ਹਾਂ,
ਤੇ ਮੱਝਾਂ ਦੇ ਫਿਰ ਜਦੋਂ ਆਪਾਂ ਆਈ ਕਈ ਹੁਣ ਆਪਾਂ ਸੈਂਪਲ ਬਣਾ ਕੇ ਨੱਪ ਦਿੰਦੇ ਆ, ਕਈ ਵਾਰੀ ਇਹ ਆਈ ਵੀ ਇਹਦੀ
ਮੋਟਾਪਾ ਇਹ ਰਿਪੀਟਿੰਗ ਦੀ ਇੱਕ ਚਾਂਸ ਬਣ ਜਾਂਦੇ ਆ ਕਿ ਨਹੀਂ ਪੈਂਦੇ?
ਵੀ ਬਣ ਜਾਂਦੇ ਯਾਰ ਥੋੜੇ ਬਹੁਤੇ, ਇਹ ਪੈਂਦਾ ਚੱਕਰ ਜੀ।
ਅੱਛਾ ਬਾਈ, ਫਿਰ ਤੁਸੀਂ ਦਾਣਾ ਜਿਹੜਾ ਫੀਡ ਬਣਾਉਣੇ, ਮੈਂ ਗੱਲ ਦੋ ਮਿੰਟ ਫੇਰ ਕਰ ਲਾਂਗੇ ਵੀ ਜਿਵੇਂ ਤੁਹਾਡੇ ਪਸ਼ੂਆਂ ਦੀ ਸਿਹਤ ਸੂਤ ਬਹੁਤ ਸੋਹਣੀ ਆ, ਸਭੇ ਬਹੁਤ ਵਧੀਆ, ਕੀ ਕੀ
ਫੀਡ ਬਾਈ ਅਸੀਂ ਮੁੱਲ ਦੀ ਫੀਡ ਨਹੀਂ ਪਾਉਂਦੇ ਸਾਡੇ ਘਰੇ।
ਮੁੱਲ ਦੀ ਫੀਡ ਨਹੀਂ ਪਾਉਂਦੇ?
ਅਸੀਂ ਪਹਿਲਾਂ ਤਾਂ ਉਹ ਦੇਖੋ ਜੀ ਚੱਕੀ ਲੱਗੀ, ਉਹਦੇ ਤੇ ਪੀਤੇ।
ਹੂੰ, ਠੀਕ ਆ, ਆਪਦੀ ਘਰੇ ਚੱਕੀ
ਹਾਂ ਹਾਂ, ਆਪ ਜੇ ਕਿਤੇ ਨਹੀਂ ਗਿਆ ਫਿਰ ਅਸੀਂ ਬੰਦਾ ਭੇਜਦੇ ਹਾਂ ਚੱਕੀ ਤੇ ਕੋਲੇ ਪਾ ਕੇ ਪਲਾਉਣਾ, ਸਮਾਨ ਅਸੀਂ ਆਪ ਦਾ ਖਰੀਦਦੇ ਹਾਂ।
ਜੀ। ਕਿਆ ਬਾਤ
ਉਹਦੇ 'ਚ ਜਿਵੇਂ ਮੱਕੀ ਹੋ ਗਈ, ਛੋਲਿਆਂ ਦੀ ਦਾਲ ਹੋ ਗਈ ਜੀ, ਹੈ ਨਾ, ਅਤੇ ਆਪਣਾ ਸਰ੍ਹੋਂ ਹੋ ਗਈ ਅਤੇ ਤਾਰਾ ਮੀਰਾ ਹੋ ਗਿਆ ਅਤੇ ਜਣੇ ਵੀ ਸਾਰੇ ਜੌਂ ਹੋ ਗਏ, ਸਾਰੀਆਂ ਦੇਸੀ ਵਰਾਇਟੀਆਂ ਪਾ ਕੇ ਅਸੀਂ ਕੋਲੇ ਬਹਿ ਕੇ ਬੰਦਾ ਅੱਜ ਵੀ ਬਣਾ ਕੇ ਲਿਆਉਣੀ ਆ ਜੀ, ਅਤੇ ਉਹ ਆਪ ਕੋਲੇ ਹੈ ਕਿ ਸਮਾਨ ਲਾ ਕੇ।
ਜੀ। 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 ਜੀ, ਤੇ ਆਪ ਬਣਵਾਉਣੀ ਤਿਆਰ ਕਰ। ਮੰਨ ਲਓ ਇੱਕ ਮੰਨ ਲਓ ਕਈ ਵਾਰੀ ਕਈ ਭਰਾ ਨਾ ਇਹ ਚੀਜ਼ ਤੇ ਮੰਨ ਲਾ ਇਤਰਾਜ਼ ਕਰਦੇ ਆ, ਉਹ ਕਹਿੰਦੇ ਤੁਸੀਂ ਚੰਗੇ ਬੰਦੇ ਨੂੰ ਮਿਲੇ ਯਾਰ, ਸਾਨੂੰ ਬਾਈ ਬਣ ਕੇ ਫੀਡ ਦਾ ਪੁੱਛ ਦਿਆ ਕਰੋ। ਅੱਛਾ, ਤੁਸੀਂ ਇੱਕ ਕੁਇੰਟਲ ਦਾ ਆਈਡੀਆ ਜੇ ਦੱਸ ਦਿਓ ਮਾੜਾ ਜਿਹਾ, ਜਿਵੇਂ ਗਰਮੀ ਦੇ ਵਿੱਚ ਉਹ ਆਹ ਬਣਾ ਸਕਦੇ ਤੇ ਸਰਦੀਆਂ ਦੇ ਵਿੱਚ ਆ।
ਸਰਦੀਆਂ 'ਚ ਬਾਈ ਅਸੀਂ ਤਾਂ ਹੁਣ ਸਰਦੀਆਂ 'ਚ ਵੀ ਪਾ ਲੈਂਦੇ ਹਾਂ, ਠੀਕ ਹੈ।
ਜੀ।
ਜਿਵੇਂ ਹੁਣ ਸਰ੍ਹੋਂ ਹੋ ਗਈ, ਇਹ ਬਹੁਤ ਗਰਮੀ 'ਚ ਬਹੁਤ ਚੰਗੀ ਚੀਜ਼ ਹੈ ਜੀ।
ਜੀ। ਜੀ।
ਅਸੀਂ ਹੁਣ ਜਿਵੇਂ ਇਹ ਇਹ ਵੀ ਤੁਹਾਨੂੰ ਦੱਸ ਦਿੰਦੇ, ਡਾਕਟਰ ਸੰਧੂ ਸਾਹਿਬ ਨੇ ਕਿਹਾ ਸੀ, ਹੁਣ ਸਰ੍ਹੋਂ ਦੀ ਖਲ ਤੋਂ ਗੱਲ ਚੱਲੀ ਸੀ, ਉਹ ਇਹ ਨਹੀਂ ਕਹਿੰਦੇ ਆਪਾਂ ਵੀ ਸਾਰੀ ਮਾੜੀ ਤੁਰੀ ਜਾਂਦੀ ਵੀ ਇਹ ਨਹੀਂ ਵਰਤਦੇ, ਹੈ ਨਾ।
ਜੀ। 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 ਜੀ।
ਉਹਨੇ ਗੱਲ ਕਹੀ ਸੀ ਅਸੀਂ ਵੀ ਇੱਕ ਦੋ ਵਾਰੀ ਚੱਕਰ ਪਿਆ ਸੀ ਵੀ ਖਲ ਦੇ ਵਿੱਚ ਮਿਲਾਵਟ ਆਈ ਸਰ੍ਹੋਂ ਦੇ ਵਿੱਚ, ਤੇ ਆਦਾ ਮੈਨੂੰ ਕਹਿੰਦਾ ਵੀ ਜੇ ਤੁਸੀਂ ਪਾਉਣੀ ਹੈ ਤੇ ਤੁਸੀਂ ਸਰ੍ਹੋਂ ਹੀ ਪਾ ਲਿਆ ਕਰੋ, ਜਿੱਥੇ ਵੀ ਵੱਧ ਪਾਉਣੀ ਘੱਟ ਪਾ ਲਓ, ਅਤੇ ਵੀ ਦਾਣੇ 'ਚ ਤੁਸੀਂ ਸਰ੍ਹੋਂ ਪਾ ਕੇ ਪੀਸ ਕੇ ਪਾਇਆ ਕਰੋ।
ਜੀ। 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 ਜੀ।
ਜਿਹੜਾ ਤਾਰਾ ਮੀਰਾ ਉਹ ਅਸੀਂ ਹੁਣ ਆਮ ਤਾਰਾ ਮੀਰਾ ਪਸ਼ੂ ਖਾਂਦੇ ਨਹੀਂ ਜੀ, ਅਤੇ ਅਸੀਂ ਵੀਹ ਕਿੱਲੋ ਫੀਡ ਦੇ ਵਿੱਚ ਪਾਉਣੇ ਤਾਰਾ ਮੀਰਾ, ਕੁਆਂਟਲ ਪਾਉਣੇ ਸਰ੍ਹੋਂ।
ਨਹੀਂ ਖਾਂਦੇ ਜੀ। ਜੀ।
ਮਹਿੰਗਾ ਮਹਿੰਗਾ ਤਾਂ ਪੈਂਦਾ, ਪਰ ਉਹ ਮਹਿੰਗਾ ਐਂ ਵੀ ਜੇ ਫਿਰ ਉਹਨੂੰ ਮਹਿੰਗਾਈ ਨੂੰ ਗਿਣੀਏ ਅਤੇ ਫਿਰ ਆ ਪਿੱਛੇ ਬੱਚੇ 'ਤੇ ਜਿਹੜੇ ਮੱਝਾਂ ਦੀ ਸਿਹਤ ਜਿਹੜੀ ਤੁਸੀਂ ਕਰ ਰਹੇ ਆ, ਫਿਰ ਇਹ ਚੀਜ਼ ਨਹੀਂ ਬਣਦੀ ਗੀ।
ਹਾਂਜੀ। ਜੀ। ਜੀ। ਬਿੰਦੀ ਬਣਦੀ। ਅੱਛਾ, ਮੰਨ ਲਾ ਵੀ ਮੰਨ ਲਾ ਤੁਸੀਂ ਸਿੰਪਲ ਜਿਹੜੀਆਂ ਜਿਵੇਂ ਕਣਕ ਹੋ ਗਈ, ਮੰਨ ਲਾ।
ਕਣਕ ਜੀ ਅਸੀਂ ਦਸ ਕੁਆਂਟਲ ਫੀਡ ਬਦਲਦੇ ਹਾਂ, ਉਹਦੇ 'ਚ ਜਿਵੇਂ ਦੋ ਢਾਈ ਕੁਆਂਟਲ ਕਣਕ ਪਾ ਲਈ, ਦੋ ਤੋਂ ਢਾਈ ਕੁਆਂਟਲ ਮੱਕੀ ਪਾ ਲਈ, ਕੁਆਂਟਲ ਸਰ੍ਹੋਂ ਪਾ ਲਈ, ਵੀਹ ਕਿੱਲੋ ਤਾਰਾ ਮੀਰਾ ਪਾ ਲਿਆ ਅਤੇ ਜੌਂ ਪਾ ਲਏ ਕੁਆਂਟਲ, ਜਿਹੜੀ ਇਹ ਚੀਜ਼ਾਂ ਪਾ ਕੇ, ਅਤੇ ਜਿਹੜਾ ਦੂਜਾ ਵਿੱਚ ਉਹਦੇ ਪਾ ਦਈਦਾ, ਉਹਦੇ ਦਸ ਕਿੱਲੋ ਨਮਕ ਪਾਤਾ ਅਤੇ ਪੰਜ ਕਿੱਲੋ ਮਿੱਠਾ ਸੋਡਾ ਮਿਕਸ ਕਰ।
ਜੀ। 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 ਹਾਂ ਜੀ, ਤੇ ਮੰਨ ਲਾ ਨਾ ਕੋਈ ਪਾਊਡਰ ਪਾਡਰ ਜੇ ਕੋਈ ਲੋੜ ਅਨੁਸਾਰ।
ਜਿਹੜਾ ਪਾਊਡਰ ਹੈ ਉਹ ਆਪਾਂ ਜੀ ਤੁਹਾਨੂੰ ਅੱਗੇ ਵੀ ਦੱਸਿਆ ਵੀ ਜਿਵੇਂ ਐਵੇਂ ਕਹਿ ਦਈਏ ਵੀ ਅਸੀਂ ਆਹ ਹਲੇ ਤੱਕ ਅਸੀਂ ਕੋਈ ਦੂਜੀ ਦਵਾਈ ਵਰਤਣੀ, ਜਿਹੜਾ ਅਸੀਂ ਵਰਤਦੇ ਹਾਂ ਇਹਨਾਂ ਨੂੰ, ਇੱਕ ਤਾਂ ਪਾਊਡਰ ਜਾਂ ਚੰਗੀ ਕੰਪਨੀ ਦਾ, ਜਿਵੇਂ ਹੁਣ ਪੀ ਡੀ ਐਫ ਦਾ ਲਿਆਂਦਾ ਪਿਆ ਜੀ ਉਹ ਵਰਤਦੇ ਹਾਂ, ਜਾਂ ਕਾਰਗਿਲ ਦਾ, ਕਈਆਂ ਕੰਪਨੀ ਦਾ ਪਾਊਡਰ ਪਾ ਦਈਦਾ ਜੀ ਪੰਜਾਹ ਗ੍ਰਾਮ ਦਾਣੇ 'ਚ ਮਿਕਸ ਕਰਕੇ।
ਜੀ। ਹਾਂਜੀ। ਜੀ। ਹਾਂ ਜੀ। ਹਾਂ, ਠੀਕ ਹੈ ਜੀ।
ਦੂਜਾ ਜਿਹੜਾ ਜਿਵੇਂ ਦੁੱਧ ਵਾਲੇ ਪਸ਼ੂ ਹੈ, ਇਹਨਾਂ ਨੂੰ ਨਾਲ ਕੈਲਸ਼ੀਅਮ ਪਾ ਦਈਦਾ।
ਜੀ।
ਆਹ ਸਾਡੀ ਖੁਰਾਕ ਆ ਬਾਈ, ਅਤੇ ਹੋਰ ਅਸੀਂ
ਠੀਕ ਹੈ ਜੀ। ਜੀ ਜੀ, ਲੈ ਜੀ, ਇਹ ਨੋਟ ਕਰ ਲਿਓ ਮਿੱਤਰੋ, ਕਿਉਂਕਿ ਤੁਸੀਂ ਅਕਸਰ ਹੀ ਕਹਿੰਦੇ ਹੁੰਦੇ ਆ ਵੀ ਬਈ ਯਾਰ ਤੁਸੀਂ ਸਾਨੂੰ ਇਹ ਚੀਜ਼ਾਂ ਬਾਕੀ ਸਾਰੀਆਂ ਗੱਲਾਂ ਪੁੱਛ ਲਈਆਂ, ਤੁਸੀਂ ਜਿਹੜੀ ਮੇਨ ਚੀਜ਼ ਹੁੰਦੀ ਉਹ ਪੁੱਛੀ ਨਹੀਂ। ਅੱਛਾ ਬਈ, ਤੇ ਇਹ ਤਾਂ ਹੋ ਗਿਆ ਆਪਣੇ ਜਾਨਵਰ ਇੱਧਰ। ਇੱਕ ਆਹ ਕੱਟੀ ਬੈਠੀ ਆਪਣੀ ਹਨਾ, ਤੇ ਇਹ ਕਿਹੜੇ ਸੀਮਨ ਦੀ ਆ ਗਈ?
ਇਹ ਬਚਦੀ ਹੈ ਜੀ।
ਅਲਬਖਸ਼ ਦੀ ਆ ਗਈ।
ਹਾਂਜੀ, ਇਹ ਵੀ ਜੀ ਪਿਛਲੇ ਸਾਲ ਸੀਗੀ, ਇਹ ਪਿਛਲੇ ਸਾਲ ਦੂਜਾ ਨੰਬਰ ਲੈ ਕੇ ਆਈ ਜੀ ਧਨੌਲੇ ਤੋਂ।
ਕਿਆ ਇਹ ਕਿੰਨੇ ਚਿਰ ਦੀ ਹੋ ਗਈ ਜੀ? ਅੱਛਾ, ਦੂਜਾ ਨੰਬਰ ਪਿਛਲੇ ਸਾਲ ਧਨੌਲੇ ਤੋਂ ਵੀ ਆਈ ਸੀ।
ਹਾਂ, ਮੈਂ ਇਹਦੇ ਮਗਰ ਦੁੱਧ ਚੁੰਗਦੀ ਗਈ ਸੀ ਇਹ ਵੀ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਆ। ਇੱਕ ਗੱਲ ਆ ਨਾ, ਸਿੰਗ ਕਿੱਡਾ ਸੋਹਣਾ ਕਮਾਲ ਦਾ ਹਨਾ ਜੀ,
ਇਹ ਸਾਰੀ ਜੀ ਬਾਡੀ ਕਮਾਲ ਦੀ ਹੈ ਇਹਦੀ ਬਹੁਤ।
ਅੰਗ ਬਹੁਤ ਚੰਗੇ, ਆਰ ਬਹੁਤ ਚੰਗੇ।
ਹਾਂ, ਇਹ ਇਹਦੀ ਮਾਂ ਸੀ ਐਮ ਉਨੱਤੀ ਦੀ ਜੀ, ਤੇ ਉਹਦੀ ਵੀ ਚਵਾਈ ਹੋਈ ਹੈ, ਇੱਕ ਵਾਰੀ ਨਹੀਂ ਹੋਈ ਜੀ, ਦੋ ਸਾਲ ਲਗਾਤਾਰ ਮਹਿਮੂ ਵਾਲੇ ਗਈ ਹੈ, ਤੇ ਇਹ ਆਪਣੇ ਘਰ ਦੇ ਆਪਦੇ ਬੁੱਲ ਦੀ ਹੈ ਜੀ।
ਅੱਛਾ, ਇੱਕ ਕਾਲੀ ਕੱਟੀ ਖੜੀ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਦੋ ਸਾਲ ਉਹ ਬੈਮੂ ਵਾਲੇ ਜਿਹੜੀ ਖਰੀਦੀ। ਠੀਕ ਹੈ, ਆਪਦੇ ਬੋਲ ਆਪਣਾ ਉਹ ਬੋਲ ਫਿਰ ਵੇਚਤਾ ਸੀਗਾ ਜੀ ਬਾਈ, ਅੱਛਾ, ਉਹ ਵੇਚਤਾ ਸੀਗਾ
ਉਹ ਜੀ ਉਹ ਤਾਂ ਹੀ ਉਹ ਉਹ ਮੁਕਤਸਰ ਦੇ ਲੈ ਗਏ ਸੀ ਜੀ ਆਪਾਂ ਤੋਂ, ਉਹਨਾਂ ਕੋਲੇ ਦਸ ਮੱਝਾਂ ਚੰਗੀਆਂ ਸੀਗੀਆਂ, ਉਹ ਮੱਝਾਂ ਕ੍ਰਾਸ ਤੇ ਲੈ ਕੇ ਮੁੜ ਕੇ ਉਹਨਾਂ ਨੂੰ ਗਾਂ ਅੱਗੇ ਦਿੱਤਾ ਜੀ।
ਠੀਕ ਮੁਕਤਸਰ, ਠੀਕ ਹੈ ਜੀ, ਉਹਨਾਂ ਨੇ ਲੈ ਲਿਆ। ਠੀਕ ਹੈ ਜੀ। ਅੱਛਾ ਜੀ, ਇਹ ਆ ਗਏ। ਇੱਕ ਇੱਧਰਲੇ ਪਾਸੇ ਟੇਢੇ ਕੱਟ ਦੇ ਵਿੱਚ ਖੜੀ ਕੱਟੀ, ਵਾਹ ਕਮਾਲ ਅੰਗਾਂ
ਹਾਂ, ਇਹ ਆਪਣੀ ਸੋਨਵਾਲ ਬਸਤੀ ਤੋਂ ਸਪੈਸ਼ਲ ਡਾਇਰੈਕਟ ਕ੍ਰਾਸ ਕਰਾ ਕੇ ਲਏ ਸੀ ਜੀ, ਮਝੋਟੀ ਇਹ ਮੇਲੇ ਵਾਲੀ, ਤੇ ਉੱਥੋਂ ਲਿਆਂਦੀ ਸੀ।
ਜੀ। ਜੀ ਠੀਕ ਹੈ, ਠੀਕ ਹੈ ਜੀ।
ਇਹਦਾ ਨਾਂ ਬੇਗਮ।
ਬੇਗਮ, ਕਿਆ ਬਾਤ ਹੈ ਜੀ। ਅੱਛਾ, ਇਹ ਕਿੰਨੇ ਚਿਰ ਦੀ ਹੋ ਗਈ ਜੀ?
ਇਹ ਸੱਤਾਂ ਮਹੀਨਿਆਂ ਦੀ ਤੁਹਾਨੂੰ ਆਪ ਹੀ ਦੱਸਦੀ ਜੀ।
ਸੱਤਾਂ ਮਹੀਨੇ ਹਾਂ
ਹੁਣ ਮੈਂ ਇਹਦੀ ਹਜੇ ਵੀ ਸੈਂਟ ਮੈਂ ਦੁੱਧ ਵੈਸੇ ਦਿਖਾ ਦੇਣਾ ਸੀ, ਦਸ ਕਿਲੋ ਦੁੱਧ ਤੇ ਹਜੇ ਚੱਲੀ ਜਾਂਦੀ ਹੈ ਜੀ।
ਇਹਦੀ ਮਾਂ, ਠੀਕ ਹੈ ਜੀ।
ਹਾਂ,
ਅੱਛਾ, ਇਹ ਦਸਾਂ ਮਹੀਨੇ ਪਿਛਲੇ ਸੂਏ ਦੇ ਦਸਾਂ ਮਹੀਨਿਆਂ ਦੀ ਹੋ ਗਈ ਹੋਣਗੇ, ਗਿਆਰਾਂ ਦੀ?
ਕਿਹੜੀ ਜੀ?
ਤੇ ਉਹ ਕੱਟੀ ਸੱਤਾਂ ਮਹੀਨਿਆਂ ਦੀ ਕਾ ਕਿ ਬਸ ਓਕੇ ਦੀ ਰਿਪੋਰਟ ਆ ਜਾਵਾਂ।
ਇਹ ਸੱਤਾਂ ਮਹੀਨਿਆਂ ਦੀ ਜੀ।
ਠੀਕ ਹੈ ਜੀ। ਅੱਛਾ, ਤੇ ਬਈ ਇਹ ਵੱਛੀ
ਇਹ ਬੱਚੀ ਬਈ ਆਪਣੀ ਉਸੇ ਦੀ ਆ, ਜੇ ਇੱਕ ਤਾਂ ਆਪਣਾ ਸਿਫਾਰਸ਼ ਨੇ, ਪਰ ਗਾਂ ਲੈ ਗਏ ਸੀ ਮਹਿਮੂ ਵਾਲੇ ਤੋਂ, ਹਾਂ, ਤੇ ਗਾਂ ਵੀ ਲਗਾਏ ਤੇ ਉਹਨਾਂ ਕੋਲੇ ਵਿਚਾਰੇ ਉਹ ਬਿਮਾਰ ਹੋ ਗਈ ਤੇ ਵਿਚਾਰੀ ਸੁਰਗਵਾਸ ਹੋ ਗਈ ਸੀ ਜਾ ਕੇ, ਹੁਣ ਹੀ ਹੋਈ ਆ ਤਾਂ ਪਰ।
ਮੈਮੂਨ ਦਾ ਸਰਗਵਾਸ ਮੈਂ ਚਲੋ
ਤੇ ਇਹ ਫਿਰ ਬੱਚੀ ਦੂਜਾ ਇੱਕੀ ਜ਼ੀਰੋ ਪੈਂਤੀ ਦੀ ਹੈ ਜੀ।
ਇੱਕੀ ਜ਼ੀਰੋ ਪੈਂਤੀ ਦੀ ਹੈ, ਠੀਕ ਹੈ।
ਹਾਂ, ਤੇ ਇਹਦੀ ਮਾਂ ਜਿਹੜੀ ਦਾਦੀ ਸੀ ਉਹਨੇ ਪੀ ਡੀ ਐਫ ਦਾ ਦੂਜਾ ਮੇਲਾ ਦੂਜਾ ਨਾਮ ਚੱਕਿਆ ਸੀ ਜੀ।
ਇਹ ਕਿੰਨੀ ਉਮਰ ਦੀ ਹੋ ਗਈ ਜੀ?
ਇਹ ਕਿੰਨੀ ਹੋ ਗਈ ਹੈਂ? ਗਿਆਰਾਂ ਗਈ, ਗਿਆਰਾਂ ਮਹੀਨੇ ਦੀ।
ਗਿਆਰਾਂ ਮਹੀਨਿਆਂ ਦੀ ਹੈ ਵੀ। ਇਹ ਹੁਣ ਮਤਲਬ ਹਜੇ ਗੱਭਣ ਤਾਂ ਨਹੀਂ ਹੋਈ ਹੋਵੇ?
ਇਹ ਹਜੇ ਨਹੀਂ ਜੀ, ਮਹੀਨੇ ਡੇਢ ਮਹੀਨੇ ਤੇ ਕਰਾਵਾਂਗੇ, ਫਿਰ ਗਰੋਥ ਵਾਲੀ ਛੋਟੀ ਰਹਿ ਜਾਂਦੀ, ਅਸੀਂ ਰੋਕ ਕੇ ਕਰਾਵਾਂਗੇ।
ਛੋਟੀ ਮੈਂ, ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ।
ਤੇ ਹੀਟ ਦੁਬਾਰੀ ਕੱਢ ਗਈ ਸੀ
ਅੱਛਾ, ਇਹ ਤਾਂ ਹੋ ਗਈ ਇੱਧਰ। ਤੇ ਫਿਰ ਉਹ ਕਾਲੀ ਮੈਂ ਜਿਹੜੀ ਹੈ ਜੀ, ਉਹ ਕੋਹੇ ਨੂਰ ਦੀਆਂ ਦੋਵੇਂ ਝੋਟੀਆਂ
ਉਹ ਜੀ। ਆਪਾਂ ਇਸ ਗੱਲ ਦੀ ਵਾਅਦਾ ਲੈਣਾ, ਦੋਵਾਂ ਕੋਹੇ ਨੂਰ ਦੀਆਂ ਜੀ।
ਕੋਹੇ ਨੂਰ ਦੀਆਂ, ਉਹ ਕਿੰਨਾ ਦੁੱਧ ਦੇਗੀ ਪਹਿਲੇ ਸੂਈ ਝੋਟੀ ਜਿਹੜਾ
ਉਹ ਪੋਰਲੀ ਸੀ ਜਿਹੜੀ ਜੀ, ਉਹ ਉਹਨੇ ਵੀਹ ਕਿੱਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ ਦੇ ਵਿੱਚ?
ਹਾਂ ਜੀ ਹਾਂ।
ਕਿਆ ਬਾਤ।
ਤੇ ਉਹ ਜਿਹੜੀ ਝੋਟੀ ਤੁਹਾਨੂੰ ਆਪ ਹੀ ਬਾਡੀ ਬਣਤਰ ਦੱਸਦੀ ਦੋਵੇਂ ਭੈਣਾਂ, ਤੇ ਉਹਨਾਂ ਦਾ ਨੈਣ ਨਕਸ਼ਾ ਆਪ ਵੀ ਸਮਝ, ਬੋਲਣ ਦੀ ਲੋੜ ਨਹੀਂ ਪੈਂਦੀ ਉਹਦੇ 'ਚ।
ਇੱਕ ਇੱਕ ਗੱਲ ਹੋਰ ਆ ਜੀ, ਕੋਹੇ ਨੂਰ ਨੇ ਬਹੁਤ ਚੰਗਾ ਰਿਜ਼ਲਟ ਦਿੱਤਾ ਬਿਊਟੀ 'ਚ ਵੀ ਤੇ ਦੁੱਧ 'ਚ।
ਉਹ ਬਹੁਤ ਕੋਹੇ ਨੂਰ ਦਾ ਸਭ ਤੋਂ ਵੱਧ। ਇਹ ਵੀ ਤੁਹਾਨੂੰ ਦੱਸਦੇ, ਜਿਨ੍ਹਾਂ ਨੂੰ ਝੋਟਾ ਦਿੱਤਾ ਸੀ ਉਹਨਾਂ ਤੋਂ ਲਿਆਂਦੀਆਂ ਜੀ ਆਪਾਂ, ਉਹਨਾਂ ਨੇ ਗਾਈਆਂ ਦਾ ਫਾਰਮ ਬਣਾ ਲਿਆ।
ਕਿਆ ਬਾਤ ਆ ਜੀ, ਉਹਨਾਂ ਨੇ ਗਾਈਆਂ ਦਾ ਫਾਰਮ ਬਣਾਇਆ, ਠੀਕ ਹੈ ਜੀ। ਤੇ ਉਹ ਦੂਜੀ ਜੀ?
ਦੂਜੀ ਜੀ ਮੇਰੇ ਨਾਨਕੇ ਡੋਡਵਾਲਰ ਪਿੰਡ ਤੋਂ ਉੱਥੋਂ ਲਿਆਂਦੀ ਸੀ, ਚਵਾਈ ਕਰਾਤੀ ਸੀ ਤੇ ਹਾਂ ਹਾਂ ਉਹ ਫਿਰ ਤੁਹਾਨੂੰ ਦੱਸਿਆ ਸੀ ਵੀ ਦੇ ਦਿਆਂਗੇ।
ਹਾਂਜੀ, ਇਹਦੀ ਚਵਾਈ ਕਰਾਈ ਜਾਂਦੇ ਆਪਾਂ, ਇਹ ਵੇਚਣੀ ਨਹੀਂ ਆਪਾਂ ਜੀ? ਇਹ ਵੇਖ ਵਿਕਾਊ ਆ।
ਉਹ ਅੱਛਾ ਅੱਛਾ, ਉਹ ਜਿਹੜੀ ਤੁਹਾਨੂੰ ਗੱਲ ਦੱਸੀ ਸੀ ਵੀ ਊਂ ਤਾਂ ਉਹਦੀ ਕੀਮਤ ਕੋਈ ਨਹੀਂ ਰਹਿਣੀ ਸੀ, ਜੋ ਨੁਕਸ ਨਾ ਹੁੰਦਾ ਥੋੜ੍ਹਾ ਜਿਹਾ ਨਾ, ਇੱਕ ਕਿੱਲੋ ਦੁੱਧ ਘੱਟ ਆ ਜੀ, ਤੇ ਦੁੱਧ ਬਾਈ ਤੇਈ ਕਿੱਲੋ ਦੇਣਾ ਸੀ ਉਹਨੇ, ਤੇ ਜੇ ਉਹ ਸਿਰਫ ਹਾਂ
ਹਾਂਜੀ ਫਿਰ ਹਾਂ, ਇੱਕ ਥਣ ਦੇ ਵਿੱਚ ਕਿਲੋ ਦੁੱਧ ਦਾ ਫਰਕ। ਹਾਂ, ਹੁਣ ਵੀ ਕੱਲ ਨੌ ਕਿਲੋ ਇੱਕ ਸੌ ਗ੍ਰਾਮ ਤੇ ਖਾਲੀ ਸੀਗੀ, ਤੇ ਅੱਜ ਪਹਿਲੀ ਪਹਿਲਾਂ ਅੱਜ ਸਵੇਰ ਹੁਣ ਜਦੋਂ ਚਵਾਈ ਪਹਿਲੀ ਕਰਾਈ ਤੇ ਉਦੋਂ ਵੀ ਨੌ ਕਿਲੋ ਇੱਕ ਸੌ ਗ੍ਰਾਮ, ਨੌ ਕਿਲੋ ਇੱਕ ਸੌ, ਹੁਣ ਮਤਲਬ ਕਿਲੋ ਕੁ ਖੰਡ ਦਾ ਇੱਧਰ ਉੱਧਰ ਫਰਕ, ਉਹ ਕੋਈ ਗੱਲ ਨਹੀਂ, ਟਰੀਟਮੈਂਟ ਕਰਾ ਲਓ ਬਰੀਡ ਵਾਈਜ਼।
ਤੇ ਘਟਿਆ ਵੀ। ਹਾਂ ਹਾਂਜੀ ਹਾਂ, ਘੱਟ ਆ ਨਾ ਦੁੱਧ ਉਹਦੇ 'ਚ ਇੱਕ ਥਾਂ 'ਚ। ਇੱਕ ਐਂ ਜੀ ਹੋਰ, ਉਹਦੀ ਧਾਰ ਇੰਨੀ ਮੋਟੀ, ਚਵਾਈ ਇੰਨੀ ਸਾਫ਼, ਜਿਹੜਾ ਥਣ ਦੇ ਉਹਦੇ 'ਚ ਵੀ ਨਾ ਐ ਨਹੀਂ ਕੋਈ ਮੈਂ ਵਾਲਾ ਦੱਸਤਾ ਬੋਲ ਕੇ, ਜਿਹੜਾ ਚਵਾਈ ਕਰੂਗਾ ਉਹਨੂੰ ਨਹੀਂ ਲੱਗਣਾ ਵੀ ਇਹ ਇਹ 'ਚ ਕੋਈ ਮਤਲਬ ਘੱਟ ਆਉਂਦਾ ਹੋਊਗਾ।
ਜੀ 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 ਜੀ।
ਹਾਂ
ਤੇ ਇਹਦਾ ਰੇਟ ਆ ਜਿਹੜਾ ਉਹ ਬਾਈ ਨੇ ਡੇਢ ਲੱਖ ਰੁਪਈਆ ਰੱਖਿਆ ਹਨਾ ਜੀ, ਵਿੱਚੋਂ ਮਾਨਤਾ ਥੋੜਾ ਬਹੁਤਾ ਤਾਂ ਲਾੜ
ਹਾਂਜੀ ਹਾਂ, ਮਾੜਾ ਮੋਟਾ ਬਾਕੀ ਤੁਸੀਂ ਦੇਖ ਲਓ, ਇੰਨੇ ਦੁੱਧ ਵਾਲੀ ਮੱਝ ਤੇ ਜਾਂ ਵਿੱਚ ਪਿੱਛੇ ਕੱਟਾ ਵੀ ਜੀ ਸੀਮਨ ਟੀਕੇ ਦਾ ਹੀ ਆ, ਪਰ ਉਹ ਆਪਾਂ ਇਹ ਨਹੀਂ ਕਹਿ ਸਕਦੇ ਫਲਾਨੇ ਦਾ, ਐਵੇਂ ਝੂਠ ਬੋਲ ਕੇ ਨਹੀਂ ਦੇਣਾ ਜੀ।
ਨਾ ਸਹੀ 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 ਆ। ਲੈ ਵੀ ਮਿੱਤਰੋ, ਤੇ ਇੱਕ ਗਾਂ ਆ ਬਾਈ ਕੋਲੇ, ਮੈਂ ਫੇਰ ਉਹ ਵੀ ਰਹਿ ਚੱਲੀ ਸੀ ਪੁੱਛਣ। ਅੱਛਾ, ਇਹ ਕਿਹੜੇ ਸੀਮਨ ਦੀ ਹੈਗੀ
ਇਹਨੇ ਜੀ ਇਹ ਪੀ ਡੀ ਐਫ ਜੈਡ ਦੀ ਪਿਛਲੀ ਵਾਰ ਚਵਾਈ ਕਰਾਈ ਸੀ ਖੀਰੀ ਦੀ, ਇਹਦੀ ਵੀ ਅਠਾਈ ਕਿੱਲੋ ਤੇ ਜੀ।
ਜੀ? ਜੀ, ਅਠਾਈ ਕਿਲੋ ਦੀ ਖੀਰੀ ਪੀਡੀਐਫ ਦੇ ਜੈਕ ਦੀ, ਕਿਆ ਬਾਤ ਆ।
ਹਾਂਜੀ ਹਾਂ ਜੀ।
ਤੇ ਇਹ ਬਾਈ ਦੇ ਅੱਜ ਜਾਨਵਰ ਸੀਗੇ, ਮੁਲਾਕਾਤ ਸੀਗੀ ਬਾਈ ਦੇ ਨਾਲ। ਕੋਈ ਬੋਲਦਿਆਂ ਤੋਂ ਕਿਸੇ ਦੀ ਸ਼ਾਨ ਦੇ ਖਿਲਾਫ ਗਲਤ ਬੋਲਿਆ ਗਿਆ ਹੋਵੇ, ਕਿਸੇ ਦੇ ਖਿਲਾਫ ਬੋਲੇ ਹੋਏ ਸ਼ਬਦਾਂ ਦੀ ਅਸੀਂ ਹੱਥ ਜੋੜ ਕੇ ਮਾਫੀ ਚਾਹੁੰਦੇ ਹਾਂ ਮਿੱਤਰੋ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਸੀ। ਆ ਮੇਰੇ ਨਾਲ ਭਰਾ ਸੀ, ਇਹਨਾਂ ਨਾਲ ਗੱਲਾਂ ਬਾਤਾਂ ਹੀ ਲਾਈਵ ਦੇ ਵਿੱਚ ਹੀ ਕਰ ਲਈਆਂ ਸੀ।
ਤੇ ਹੁਣ ਫਿਰ ਮਿਲਾਂਗੇ ਮਿੱਤਰੋ ਕਿਸੇ ਨਵੇਂ ਪੋਡਕਾਸਟ ਦੇ ਨਾਲ, ਕਿਸੇ ਨਵੀਂ ਵੀਡੀਓ ਦੇ ਨਾਲ। ਜਦ ਤੱਕ ਲਈ ਜੁੜੇ ਰਹੋ New Gill Farmer YouTube channel ਦੇ ਨਾਲ। ਜਿਉਂਦੇ ਰਹੋ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।